ਭੈਣੇ, Mohali ਰਹਿੰਦੇ ਹੋ ਤੁਸੀਂ?
ਹਾਂਜੀ।
3b2 ਬਹੁਤ ਮਸ਼ਹੂਰ ਆ। ਜਿਹਨਾਂ ਚੀਜ਼ਾਂ ਲਈ ਮਸ਼ਹੂਰ ਆ, ਉਹ ਸ਼ਾਇਦ ਤੁਹਾਡਾ ਹਾਸਾ ਵੀ ਦੱਸ ਰਿਹਾ ਹੈਗਾ। 3b2 ਨੂੰ ਕਿਵੇਂ ਦੇਖਦੇ ਹੋ? ਕੀ ਪੰਜਾਬ ਦੀ ਇਹ ਤਸਵੀਰ ਸੀਗੀ ਜੋ 3b2 ਚ ਨਜ਼ਰ ਆਉਂਦੀ ਹੈ?
ਇਹ ਤਸਵੀਰ ਨਾ ਮੈਂ ਅੱਜ ਤੋਂ ਪਹਿਲਾਂ 2014 ਦੀ ਗੱਲ ਕਰਾਂ, chandigarh ਦੀ ਹੁੰਦੀ ਸੀ, ਗੇੜੀ ਰੂਟ ਦੀ, ਜਿਹੜੀ ਤਸਵੀਰ ਅੱਜ ਦੇ ਟਾਈਮ 'ਚ 3b2 ਦੀ ਬਣੀ ਪਈ ਆ। 3b2 'ਚ ਚੰਗੀਆਂ ਚੀਜ਼ਾਂ ਵੀ ਹੈਗੀਆਂ ਨੇ।
ਜੀ।
ਠੀਕ ਆ, ਲਾਈਕ ਪਰਸਨਲੀ ਤੁਹਾਨੂੰ ਦੱਸਾਂ ਤਾਂ ਮੈਂ ਖੁਦ 3b2 ਜਾਂਦੀ ਹਾਂ।
ਹੂੰ
ਉੱਥੇ ਜੁੱਤੀ, ਪੰਜਾਬੀ ਜੁੱਤੀ ਬਹੁਤ ਸੋਹਣੀ ਮਿਲਦੀ ਆ ਔਰ ਕੁਝ ਕੱਪੜਿਆਂ ਵਾਲੀਆਂ ਵੀਰਿਆਂ ਦੀਆਂ ਦੁਕਾਨਾਂ ਨੇ, ਉਹਨਾਂ ਤੋਂ ਕੱਪੜੇ ਵਗੈਰਾ ਖਾਣ ਵਾਸਤੇ ਬਹੁਤ ਵਧੀਆ।
ਹੂੰ ਹੂੰ ਜੀ।
ਪਰ ਇੱਕ ਹੁੰਦਾ ਨਾ ਵੀ ਖਾਣ ਜਾਣਾ ਜਾਂ ਕੋਈ ਚੀਜ਼ ਲੈਣ ਜਾਣਾ, ਇਹ ਨਹੀਂ ਆ।
ਹੂੰ
ਉੱਥੇ ਇੱਕ ਇੱਧਰ ਗੱਡੀਆਂ ਲੱਗ ਜਾਂਦੀਆਂ, ਇੱਧਰ ਗੱਡੀਆਂ ਲੱਗ ਜਾਂਦੀਆਂ, ਵਿੱਚ ਜਗ੍ਹਾ ਵਾ, ਜਿਹੜੀ ਆਉਂਦੀ ਆ ਉਹਨੂੰ ਐਂ ਵੇਖਿਆ ਜਾਂਦਾ ਵਾ। ਤੇ ਕਈ ਖੁਦ ਹੀ ਕੁੜੀਆਂ ਵਿਹਲੀਆਂ ਜਿਹੜੀਆਂ ਗੱਡੀ ਲੈ ਕੇ ਉੱਥੇ ਗੇੜੀਆਂ ਲਾਉਣ ਤੁਰੀਆਂ ਹੁੰਦੀਆਂ।
ਹੂੰ 3b2 ਮੁੰਡੇ ਦੇਖਦੇ ਬਹੁਤ ਹੋਰ ਹਿਸਾਬ ਨਾਲ, ਹਨਾ?
ਪਤਾ ਨਹੀਂ ਕਿਹੜੇ ਹਿਸਾਬ ਨਾਲ ਵੇਂਹਦੇ ਆ ਵੀ ਤੁਸੀਂ ਮਤਲਬ ਐਂ ਹੀ ਦੇਖਣਗੇ ਕੁੜੀ ਵੱਲ।
ਘੁੱਟਣ ਹੁੰਦੀ ਤੁਹਾਨੂੰ ਉੱਥੇ ਜਾ ਕੇ?
ਹੁੰਦੀ ਹੈ ਸਮਟਾਈਮ, ਮੈਂ ਖੁਦ ਵੀ ਦਿਲ ਕਰਦਾ, ਚਾਹ ਚੂਰੀ ਸੀਗਾ ਤੇ ਮਸ਼ਹੂਰ ਹੋ ਗਿਆ ਕਾਫੀ, ਜੋ ਹਰ ਇੱਕ ਕਿਸੇ ਦਾ ਦਿਲ ਕਰਦਾ ਵੀ ਮਸ਼ਹੂਰ ਜਗ੍ਹਾ ਤੇ ਅਸੀਂ ਚੱਲੀਏ, ਹਨਾ।
ਜੀ ਜੀ ਜੀ। ਜੀ।
ਅਸੀਂ ਚਾਹ ਪੀਣ ਜਾਂਦੇ ਰਹੇ ਹਾਂ, ਮੈਂ ਨਹੀਂ ਕਹਿੰਦੀ ਕਿ ਮੈਂ ਨਹੀਂ ਜਾਂਦੀ, ਬਟ ਸਿਰਫ ਆਪਾਂ ਚਾਹ ਪੀ ਕੇ ਤੇ ਆ ਜਾਂਦੇ ਰਹੇ ਹਾਂ।
ਹੂੰ
ਅਸੀਂ ਰੀਸੈਂਟਲੀ ਕੱਲ੍ਹ ਦੀ ਓ ਗੱਲ ਆ, ਮੈਂ ਖਾਣਾ ਖਾਣ ਗਏ ਅਸੀਂ, ਮੇਰੇ ਨਾਲ ਕਪਲ ਸੀਗੇ, ਵੀਰਾ ਤੇ ਭਾਬੀ ਸੀਗੇ, ਨਾਲ ਮੇਰੀ ਇੱਕ ਫਰੈਂਡ ਸੀ, ਇੱਕ ਮੈਂ ਸੀ।
ਹੂੰ
ਅਸੀਂ ਖਾਣਾ ਖਾਣ ਗਏ ਹਾਂ, ਪਰ ਉੱਥੇ ਭੀੜ ਹੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਫੈਮਲੀਆਂ ਵੀ ਝਿਜਕਦੀਆਂ ਨੇ।
ਹੂੰ
ਮੇਰੇ ਪਾਪਾ ਦੀ ਸ਼ਾਪਿੰਗ ਕਰਨ ਗਏ ਸੀ ਅਸੀਂ, ਤੇ ਉਹਨਾਂ ਨੇ ਸਮਰ ਦੇ ਕੱਪੜੇ ਲੈਣੇ ਸੀਗੇ, ਤੇ ਮੈਂ ਨਾਲ ਗਈ ਤੇ ਪਾਪਾ ਪਤਾ ਕੀ ਕਹਿੰਦੇ?
ਜੀ। ਹੂੰ
ਕਹਿੰਦੇ ਇਹ ਤਾਂ ਹੈਗੀ ਆ, ਕਹਿੰਦੇ ਮੁੰਡੇ ਗੇੜੀਆਂ ਲਾਉਂਦੇ ਰਹਿੰਦੇ ਇੱਥੇ, ਤਾਂ ਮੁੰਡੇ ਹੀ ਵੇਖਿਆ ਮੈਨੂੰ।
ਹੂੰ ਸ਼ਨੀਵਾਰ ਤਾਂ ਮੇਲੇ ਵਾਲਾ ਮਾਹੌਲ ਹੁੰਦਾ ਉੱਥੇ।
ਮੈਨੂੰ ਇੰਨੀ ਸ਼ਨੀਵਾਰ ਤੁਸੀਂ ਰਾਤੀ 2 ਵਜੇ ਉੱਥੇ ਕਿਤੇ ਜਾ ਕੇ ਦੇਖ ਲਿਓ, ਤੁਹਾਨੂੰ ਲੱਗਣਾ ਦਿਨ ਵਾ।
ਹੂੰ ਹੂੰ
ਅਸੀਂ ਆ ਰਹੇ ਸੀਗੇ ਇੱਕ
ਸਾਡੇ ਜਿਹੜੇ ਪੰਜਾਬ ਤੋਂ ਮੁੰਡੇ ਆਉਂਦੇ, ਤੁਹਾਨੂੰ ਪਹਿਲਾਂ ਹੀ ਖਬਰਦਾਰ ਕਰ ਲਈਏ ਕਿ ਤੁਸੀਂ ਕਹਿੰਦੇ ਹੋ ਵੀ chandigarh ਘੁੰਮਣ ਜਾਣਾ ਹੈ, ਸ਼ਨੀਵਾਰ ਤੁਸੀਂ ਆਉਂਦੇ ਹੋ, ਮੁੜ ਕੇ ਤੁਹਾਨੂੰ ਕੋਈ ਮਿਲ ਜਾਂਦਾ, ਤੁਸੀਂ ਕਲੱਬ ਜਾਂਦੇ ਹੋ, ਤੁਹਾਡਾ ਇੰਨਾ ਬਿੱਲ ਬਣ ਜਾਂਦਾ।
ਕਲੱਬ ਜਾਣਾ, ਬਿੱਲ ਇੰਨੇ ਕਮ, ਉਹ ਕਲੱਬ ਵੱਲੋਂ ਭੇਜੀਆਂ ਹੁੰਦੀਆਂ, ਕੁਛ ਤਾਂ ਕਲੱਬਾਂ ਵੱਲੋਂ ਭੇਜੀਆਂ ਹੁੰਦੀਆਂ, ਕਈਆਂ ਨੂੰ ਉਵੇਂ ਸ਼ੌਂਕ ਹੁੰਦਾ।
ਉਹ ਕੁੜੀਆਂ ਕਲੱਬ ਵੱਲੋਂ ਭੇਜੀਆਂ ਹੁੰਦੀਆਂ। ਹੂੰ ਹੂੰ
ਹੁਣ ਇੰਨੇ ਕਮਲੇ ਆ ਤੁਸੀਂ ਭਾਵੋ ਵੀ ਤੁਸੀਂ ਘੁੰਮਣ ਆਏ ਹੋ ਤਾਂ ਘੁੰਮਣ ਤੁਸੀਂ ਡਲ ਲੇਕ ਤੇ ਚੱਲ ਜਾਓ, ਇਲਾਂਟੇ ਚੱਲ ਜਾਓ, ਰੋਜ਼ ਗਾਰਡਨ ਵੇਖ ਆਓ, ਉਹ ਨਹੀਂ ਵੇਖਣਾ ਇਹਨਾਂ ਨੇ, 3b2 ਚ ਆ ਜਾਣਾ ਵਾ।
3b2 ਦੇਖਣਾ।
ਮਸ਼ਹੂਰ ਹੀ ਉਹੀ ਕੀਤਾ।
ਮੁੜ ਕੇ 40,000 ਬਿੱਲ ਬਣ ਜਾਂਦਾ, ਫਿਰ ਦੇਖਦੇ ਆ ਤਾਂ ਠਾਂ।
ਫਿਰ ਇਹ ਬਿੱਲ ਦੇ ਕੇ ਵੀ ਜਾਂਦੇ ਨੇ, ਜਾਂਦੇ ਹੀ ਹੋਣਗੇ, ਜੇ 40,000 ਬਿੱਲ ਬਣਿਆ ਤਾਂ ਦੇ ਕੇ ਵੀ ਜਾਂਦੇ ਹੀ ਹੋਣਗੇ।
ਹੂੰ
ਵੀ ਭਰਾਵਾ ਤੁਸੀਂ ਉਹ 40,000 ਕੇ ਕੰਮੇ ਲਾ ਲਓ, ਠੀਕ ਹੈ ਨਾ, ਮਤਲਬ 40,000 ਤੁਸੀਂ ਕਿਵੇਂ ਕੰਮੇ ਲਾ ਲਓ, ਉਹ ਨਹੀਂ ਕਰਨਾ।
ਹੂੰ ਬਿਲਕੁਲ। ਹੂੰ ਹੂੰ
3b2 ਚ ਆਉਣਾ ਵਾ, ਉੱਥੇ ਬੈਠੇ ਰਹਿਣਾ, ਉੱਥੇ ਜੀ ਵੀਡੀਓ ਬਣਾ ਲਓ, ਉੱਥੇ ਜੀ ਗੇੜੀਆਂ ਲਾ ਲਓ। ਜੇ
ਤੁਹਾਡਾ ਕੋਈ ਬੈਡ ਐਕਸਪੀਰੀਅੰਸ 3b2 ਦਾ?
ਨਹੀਂ, ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਮੇਰਾ ਜਿੱਦਾਂ ਅਸੀਂ ਜਾਂਦੇ ਹਾਂ, ਕੋਈ ਸਮਾਨ ਲੈਣ ਜਾਂਦੇ ਹਾਂ, ਤਾਂ ਉਦੋਂ ਤਾਂ ਮੈਂ ਦਿਨ 'ਚ ਹੀ ਜਾਂਦੀ ਹਾਂ ਮੋਸਟਲੀ।
ਹੂੰ
ਪਰ ਜਿਵੇਂ ਅੱਜ ਤੋਂ 2 ਕੁ ਹਫ਼ਤੇ ਪਹਿਲਾਂ ਅਸੀਂ ਗਏ ਸੀਗੇ, ਚਾਹ ਪੀਣ ਵਾਸਤੇ।
ਓਕੇ।
ਮੇਰੇ ਨਾਲ ਕਪਲ ਸੀਗਾ ਤੇ ਉਹ ਇੱਥੇ chandigarh ਮੂਵ ਹੋਏ ਆ ਹੁਣੇ ਰੀਸੈਂਟਲੀ, ਤੇ ਉਹ ਮੈਨੂੰ ਕਹਿੰਦੇ ਕਿ ਆਪਾਂ ਦੇਖਣਾ ਹੈ 3b2 ਕੀ ਹੈ। ਮੈਂ ਕਿਹਾ ਵੀ ਵੀਰੇ ਵੀ ਮੈਂ ਪਹਿਲਾਂ ਜਾਂਦੀ ਹੁੰਦੀ ਸੀਗੀ ਤੇ ਮੈਂ ਕਿਹਾ ਹੁਣ ਮੇਰਾ ਦਿਲ ਨਹੀਂ ਕਰਦਾ ਉੱਥੇ ਵੀ ਬਾਹਲਾ ਜ਼ਿਆਦਾ ਹੋ ਜਾਂਦਾ।
ਹੂੰ
ਕਹਿੰਦੇ ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਚਲੋ ਵਿਖਾ ਲਿਓ ਨਹੀਂ ਤੁਹਾਨੂੰ।
ਹੂੰ ਹੂੰ ਹਾਂਜੀ।
ਅਸੀਂ 3b2 ਗਏ, ਸੂਟ ਪਾਏ ਹੋਏ ਆਪਾਂ, ਮੈਂ ਇੱਕ ਫਰੋਕ ਜੀ ਪਾਈ ਹੋਈ ਸੀ ਪੈਰਾਂ ਤੱਕ ਤੇ ਭੈਣ ਨੇ ਨਾਲ ਸੂਟ ਪਾਇਆ ਹੋਇਆ ਸੀਗਾ ਤੇ ਨਾਲ ਵੀਰ ਜੀ ਸੀਗੇ ਹਨਾ। ਅਸੀਂ ਚਾਹ ਚੂਰੀ ਤੋਂ ਲਿਆ ਖਾਣ ਪੀਣ ਨੂੰ ਤੇ ਔਰ ਬਹਿ ਗਏ ਅਸੀਂ ਟੇਬਲ ਤੇ। ਲਾਗੇ ਮੇਰੇ ਮੁੰਡਾ ਬੈਠਾ। ਸਭ ਤੋਂ ਬੈਡ ਐਕਸਪੀਰੀਅੰਸ ਇਹਨੂੰ ਮੈਂ ਮੰਨਦੀ ਹਾਂ, ਮੈਨੂੰ ਹੈਗਾ ਮਾਈਗ੍ਰੇਨ ਦਾ ਇਸ਼ੂ, ਮੈਂ ਤੁਹਾਨੂੰ ਪਹਿਲੇ ਦੱਸਦਾ, ਮੈਨੂੰ ਮਾਈਗ੍ਰੇਨ।
ਹੂੰ
ਅਸੀਂ ਉਹਦੇ ਲਾਗੇ ਬੈਠੇ ਹਾਂ, ਪਬਲਿਕ ਪਲੇਸ ਤੇ ਸਮੋਕ ਅਲਾਉਡ ਨਹੀਂ ਹੋਣੀ ਚਾਹੀਦੀ। ਕੋਈ ਕਿਸੇ ਵੀ ਤਰ੍ਹਾਂ ਦਾ ਬੰਦਾ ਬੈਠਾ ਹੁੰਦਾ ਤੁਹਾਡੇ ਲਾਗੇ, ਉਹ ਸਾਡੇ ਲਾਗੇ ਬਹਿ ਕੇ ਸਮੋਕ ਕਰ ਰਿਹਾ।
ਹੂੰ ਹੂੰ
ਮੇਰੇ ਨਾਲ ਦੀ ਨੂੰ ਵੀ ਪ੍ਰੋਬਲਮ ਤੇ ਮੈਨੂੰ ਵੀ ਪ੍ਰੋਬਲਮ।
ਹੂੰ
ਉਹਨੂੰ ਮੈਂ ਨਾ ਕਿਹਾ, ਮੈਂ ਕਿਹਾ ਬਾਈ ਜੇ ਤੁਸੀਂ ਸਮੋਕ ਹੀ ਕਰਨੀ ਆ ਤਾਂ ਪਲੀਜ਼ ਸਾਈਡ ਤੇ ਹੋ ਜਾਓ।
ਹੂੰ
ਅੱਗੋਂ ਮੈਨੂੰ ਕਹਿੰਦਾ ਕਿਉਂ ਹਮ ਕਿਉਂ ਸਾਈਡ 'ਤੇ ਹੋ ਜਾਏ, ਆਪ ਨਾ ਹੋ ਜਾਓ।
ਹਿੰਦੀ ਸੀ?
ਉਹ ਹਿੰਦੀ ਸੀਗਾ, ਪਤਾ ਨਹੀਂ ਹਰਿਆਣਵੀ ਸੀ ਜਾਂ ਕਿੱਥੋਂ ਦਾ ਸੀ, ਮੈਨੂੰ ਉਹ ਜਾਣੇ ਮੇਰੀ ਬੁਲਾ ਕੇ ਕਿੱਥੋਂ ਦਾ ਸੀਗਾ।
ਅੱਛਾ।
ਮੈਨੂੰ ਕਹਿੰਦਾ ਆਪ ਹੋ ਜਾਓ ਸਾਈਡ 'ਤੇ। ਉੱਥੇ ਪੁਲਿਸ ਦੇ ਨਾਕੇ ਲੱਗਦੇ ਨੇ, ਪੁਲਿਸ ਫਿਰ ਕੀ ਕਰਦੀ ਉੱਥੇ? ਨਾਕਾ
ਬਹੁਤ ਕੁਛ ਹੁੰਦਾ ਉੱਥੇ, ਪੁਲਿਸ ਉੱਥੇ ਖੜੀ ਆ, ਬਹੁਤ ਕੁਛ ਚੱਲ ਰਿਹਾ ਉੱਥੇ, ਪੁਲਿਸ ਸਾਰਾ ਕੁਛ ਪੁਲਿਸ ਨੂੰ ਸ਼ਾਇਦ ਪਤਾ ਤਾਂ ਹੋਣਾ ਚਾਹੀਦਾ ਹੈ।
ਪੁਲਿਸ ਪਤਾ ਹੀ ਹੋਣਾ ਚਾਹੀਦਾ ਨਾ ਕਿ ਤੁਸੀਂ ਸਮੋਕ ਤਾਂ ਬੰਦ ਕਰਾਓ ਬਈ।
ਜੀ। ਹੂੰ
ਤੁਸੀਂ ਜੇ ਕੋਈ ਫੈਮਿਲੀ ਆ ਗਈ, ਫੈਮਲੀਆਂ ਵੀ ਜਾਂਦੀਆਂ ਨੇ, ਚਲੋ ਫੈਮਲੀਆਂ ਚਾਹ ਪਾਣੀ ਪੀਣ ਗਈਆਂ, ਖਾਣ ਗਈਆਂ, ਮਾੜੀ ਗੱਲ ਨਹੀਂ ਆ, ਪਰ ਇੱਕ
ਹੂੰ ਪਰ ਫੈਮਿਲੀ ਵਾਲੇ ਮੈਨੂੰ ਨਹੀਂ ਲੱਗਦਾ ਕਿ ਹੁਣ 3b2 ਜਾਣਾ ਪਸੰਦ ਕਰਦੇ ਆ।
ਨਹੀਂ ਦਿਲ ਕਰਦਾ ਨਾ ਫਿਰ ਜਦੋਂ ਇਦਾਂ ਦੀਆਂ ਹਰਕਤਾਂ ਹੋਣ ਲੱਗ ਜਾਂਦੀਆਂ।
ਪੰਜਾਬ ਦੇ ਵਿੱਚ ਇਹ ਮਾਹੌਲ ਨਹੀਂ ਵਧਣਾ ਚਾਹੀਦਾ, 3b2 ਦੀ ਰੁਕ ਜਾਵੇ, ਇਹ ਪੰਜਾਬੀਆਂ ਨੂੰ ਇਕੱਠਿਆਂ ਨੂੰ ਹੋ ਕੇ ਵਾਪਸ 17 ਸੈਕਟਰ ਛੱਡ ਕੇ ਆਉਣਾ ਚਾਹੀਦਾ।
ਇਹ ਰੁਕ ਜਾਵੇ ਤਾਂ ਬਹੁਤ ਵਧੀਆ। ਬਿਲਕੁਲ, ਇੱਕ ਰਾਤ
ਇਹ ਸਾਡੇ ਮੁੰਡੇ ਕੁੜੀਆਂ ਉੱਥੇ ਉਹਨਾਂ ਨਾਲ ਗਲਤ ਟਰੀਟ ਹੋ ਰਿਹਾ, ਕਿੱਦਾਂ ਦਾ?
ਗਲਤ ਟਰੀਟ ਹੋ। ਹੁਣ ਦੇਖੋ ਰਾਤ ਨੂੰ ਜੇ ਕੋਈ 24 ਆਵਰ ਖੁੱਲੀ ਆ ਨਾ ਦੁਕਾਨ, ਉਹ ਕਿਸੇ ਮੋਟਿਵ ਲਈ ਖੁੱਲੀ ਆ ਵੀ ਕਿਸੇ ਨੂੰ ਕੋਈ ਐਮਰਜੈਂਸੀ ਆ, ਨਹੀਂ ਖਾਣਾ ਬਣਾ ਸਕਦਾ ਜਾਂ ਕੋਈ ਬਾਹਰੋਂ ਆਇਆ ਉਹਨੇ ਲੈ ਕੇ ਜਾਣਾ, ਉਹਨੂੰ ਇੱਕ ਤੁਸੀਂ ਗੇੜੀ ਪਲੇਸ ਤਾਂ ਨਾ ਬਣਾ ਲਓ, ਉਹਨੂੰ ਰਾਤ ਨੂੰ ਉੱਥੇ ਮੰਡੀਰ ਇਕੱਠੀ ਕਰਨ ਵਾਲਾ ਪਲੇਸ ਤਾਂ ਨਾ ਬਣਾ ਦਿਓ।
ਜੀ। ਹੂੰ ਹੂੰ ਹੂੰ
ਕਿਸੇ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਅਸੀਂ ਕਿਤੋਂ ਆ ਰਹੇ ਸੀਗੇ ਤਾਂ ਸਾਨੂੰ ਭੁੱਖ ਲੱਗੀ ਸੀਗੀ।
ਹੂੰ ਹੂੰ
ਹੁਣ ਪੰਗਾ ਖਾਨਾ ਖੁੱਲਾ ਤਾਂ ਉਹੀ ਸੀਗਾ, ਜਾਂ 3b2 ਖੁੱਲਾ, ਜਾਂ ਇੱਕ ਅੱਜ ਕੱਲ੍ਹ ਨਵਾਂ ਬਣ ਗਿਆ, ਤੁਸੀਂ ਉਹ ਵੇਖਿਆ ਹੋਊਗਾ ਜੁਬਲੀ ਵਾਕ, ਉੱਥੇ ਵੀ ਰਾਤ ਨੂੰ ਉਹੀ ਹਾਲ ਹੈ।
ਹੂੰ ਹੂੰ ਜੀ। ਉੱਥੇ ਵੀ ਸੇਮ ਮਾਹੌਲ। ਹੂੰ
ਮਤਲਬ ਵੀ ਰਾਤ ਨੂੰ ਤੁਸੀਂ ਆਪਣੇ ਘਰੇ ਘੁਰੇ ਜਾਂਦੇ ਨਹੀਂ, ਮਤਲਬ ਸੌਂਦੇ ਨਹੀਂ ਘਰ 'ਚ, ਸਾਰਾ ਕੰਮ ਤੁਹਾਨੂੰ ਆਹੀ ਆ, ਸਾਰੀ ਦਿਹਾੜੀ ਸੁੱਤੇ ਰਹਿੰਦੇ, ਮੂੰਹ ਚੁੱਕ ਕੇ ਫਿਰ ਤੁਸੀਂ ਗੇੜੀਆਂ ਲਾਉਣ ਚੱਲ ਜਾਂਦੇ ਹੋ।
ਹੂੰ
ਤੇ ਇਹ ਗੱਲ ਮੇਰੀ ਸਾਰਿਆਂ ਮੁੰਡਿਆਂ ਵਾਸਤੇ ਨਹੀਂ ਆ, ਕਈ ਮੁੰਡੇ ਉੱਥੇ ਕੰਮ ਲਈ ਵੀ ਜਾਂਦੇ ਹੋਣਗੇ, ਪਰ ਕੁਝ ਜਮਾਂ ਹੀ ਵਿਹਲੇ।
ਰਾਤ ਨੂੰ ਉੱਠ ਕੇ। ਹੂੰ ਬਾਹਲੇ ਦਾਰੂ ਨਾਲ ਡੱਕੇ ਹੁੰਦੇ ਹੈ ਨਾ।
ਦਾਰੂ ਡੱਕੇ ਹੁੰਦੇ ਉੱਥੇ, ਗੱਡੀਆਂ ਲੱਗੀਆਂ ਨੇ ਨਾ, ਤਾਂ ਉਹੀ ਤੇ ਕਿਹਾ ਪੁਲਿਸ ਵਾਲੇ ਖਲੋਤੇ ਵੀ ਹੁੰਦੇ ਨੇ, ਗੱਡੀਆਂ ਦੇ ਵਿੱਚ ਦਾਰੂ ਪੀਣ ਦੇ ਹੁੰਦੇ ਆ।
ਹੂੰ
ਉਹ ਕਿਉਂ ਨਹੀਂ ਰੋਕਦੇ ਤੁਸੀਂ?
ਬਿਲਕੁਲ।
ਹਨਾ, ਤੁਸੀਂ ਖਾਣ ਪੀਣ ਜਾਓ, 3b2 ਬਹੁਤ ਵਧੀਆ, ਉੱਥੇ ਆਪਣੇ ਢਾਬੇ ਕਿੰਨੇ ਵਧੀਆ ਨੇ ਖਾਣ ਪੀਣ ਨੂੰ।
ਢਾਬੇ ਵਧੀਆ, ਦਾਣਾ ਪਾਣੀ ਆਪਣੇ ਦੋਸਤ ਦਾ।
ਦਾਣਾ ਪਾਣੀ, ਮੈਂ ਉੱਥੇ ਹੀ ਰਾਤੀ ਗਈ ਸੀਗੀ, ਮੈਨੂੰ ਉਹਨਾਂ ਦੇ ਨਾ ਬਹੁਤ ਵਧੀਆ ਲੱਗਦਾ ਫੂਡ।
ਅੱਛਾ।
ਦਾਣਾ ਪਾਣੀ ਲਾ ਲਓ, ਕਟਾਣੀ ਲਾ ਲਓ, ਚਾਹੇ ਸਿੰਧੀ ਸਵੀਟ ਲਾ ਲਓ, ਕਾਫੀ ਅੱਛੀਆਂ ਚੀਜ਼ਾਂ ਖੁੱਲੀਆਂ ਨੇ ਖਾਣ ਪੀਣ ਨੂੰ।
ਹੂੰ। ਬਿਲਕੁਲ, ਜੇ ਤੁਸੀਂ ਬਜਟ 'ਚ ਗੁਰੂ ਨਾਨਕ ਵਾਲਿਆਂ ਦਾ ਖਾਣਾ ਬਹੁਤ ਅੱਛਾ।
ਬਹੁਤ ਅੱਛਾ, ਹਾਂ।
ਮੈਡੀਸਨ ਵਾਲੇ ਨੇ, ਉਹਨਾਂ ਦੇ ਬੈਕ ਸਾਈਡ ਜ਼ਰੂਰ ਜਾਇਓ ਉਹ ਵੀ।
ਹਾਂ, ਉੱਥੇ ਮੋਮੋਜ਼ ਬਹੁਤ ਅੱਛੇ ਮਿਲਦੇ ਆ।
ਜੀ।
ਪਰ ਖਾਣ ਵਾਲੇ ਨੂੰ ਖਾਣ ਪੀਣ 'ਚ ਰੱਖੋ ਨਾ, ਉਹਨੂੰ ਗੇੜੀ ਰੂਟ ਤੇ ਨਾ ਨਾ ਬਣਾਓ ਤੁਸੀਂ।
ਬਿਲਕੁਲ। ਸੱਤਿਆਨਾਸ਼ ਨਾ ਕਰੋ।
ਸੱਤਿਆਨਾਸ਼ ਨਾ ਕਰੋ ਵੀ ਕੋਈ ਕੁੜੀ ਆਵੇ।
ਉੱਥੇ ਪਰ ਇੱਕ ਤੁਸੀਂ ਚੀਜ਼ ਦੇਖੀ, ਉੱਥੇ ਵਾਈਬ ਬਹੁਤ ਹੋਰ ਤਰ੍ਹਾਂ ਦੀ ਆਉਂਦੀ, ਵਲਗੈਰਿਟੀ ਜੀ ਵੀ ਆ।
ਵਲਗੈਰਿਟੀ ਆ, ਮਤਲਬ ਵੀ ਤੁਸੀਂ ਕੁੜੀ ਤੁਰ ਰਹੀ ਆ ਨਾ, ਤਾਂ ਉਹਦੇ ਮਨ 'ਚ ਪਤਾ ਕੀ ਚੱਲੂਗਾ, ਯਾਰ ਮੈਨੂੰ ਕੋਈ ਵੇਖਣ ਡਿਆ ਹੋਊਗਾ।
ਹੂੰ।
ਸਾਰੀਆਂ ਕੁੜੀਆਂ ਨਹੀਂ ਮਾੜੀਆਂ, ਕਿੰਨੀਆਂ ਚੰਗੀਆਂ ਕੁੜੀਆਂ ਵੀ ਨੇ।
ਹੂੰ।
ਉੱਥੇ ਤੁਰੀ ਜਾਂਦੀ, ਉਹ ਆਪਣੇ ਮਨ 'ਚ ਇਹੀ ਸੋਚੂਗੀ ਯਾਰ ਮੈਨੂੰ ਵੇਖਦਾ ਹੀ ਹੋਊਗਾ, ਹਾਏ ਉੱਧਰੋਂ ਕੋਈ ਵੇਖਦਾ।
ਹੂੰ।
ਆਹ ਚੀਜ਼ਾਂ ਆਉਂਦੀਆਂ ਨੇ ਆਪਣੀ। ਇਹ ਚੀਜ਼ ਨਾ ਇੱਥੇ ਰੁਕ ਜਾਣੀ ਚਾਹੀਦੀ ਆ, ਬਹੁਤ ਵਧੀਆ ਗੱਲ ਹੋਏਗੀ ਵੀ ਇਹਨੂੰ ਫੂਡ ਨੂੰ ਫੂਡ ਰੱਖੋ, ਖਾਣ ਪੀਣ ਜਾਓ, ਖਾਓ ਪੀਓ, ਘਰੇ ਆ ਜਾਓ।
ਹੂੰ। ਹੂੰ। ਇੱਕ ਹੂੰ।
ਉੱਥੇ
ਦੋ ਤਿੰਨ ਹੈਗੇ ਨੇ ਜਿਹੜੇ ਨਾ ਮੁੰਡੇ ਨੇ ਨਾ ਕੁੜੀ ਨੇ, ਉਹ ਟੋਲਾ ਲੈ ਕੇ ਉੱਥੇ ਫਿਰ ਰਹੇ ਹੁੰਦੇ ਆ।
ਉਹਨਾਂ ਦਾ ਤਾਂ ਪਤਾ ਨਹੀਂ ਕੀ ਦਿਮਾਗ ਖਰਾਬ ਆ, ਫਿਰ ਕਹਿਣਗੇ ਜੀ ਸਾਨੂੰ ਮਾੜਾ ਕਹਿੰਦੇ ਨੇ।
ਦੋ ਉੱਥੇ ਕੁੜੀਆਂ ਟੋਲਾ ਲੈ ਕੇ ਫਿਰ ਰਹੇ ਹੁੰਦੇ ਆ।
ਦਿਮਾਗ ਖਰਾਬ ਉਹਨਾਂ ਦਾ।
ਉਹ ਗੱਡੀਆਂ ਵਿੱਚ ਹੀ ਝਾਕ ਰਹੇ ਹੁੰਦੇ ਆ, ਕਿਹੜੀ ਗੱਡੀ ਖਾਲੀ ਤੇ ਬੈਠੀਏ,
ਬੈਠੀਏ, ਇਹ ਗਲਤ ਗੱਲਾਂ ਹੋ ਗਈਆਂ ਨਾ, ਉਹੀ ਕਿਹਾ ਵੀ ਬੈਠੀਏ, ਇਹਨੂੰ ਕੰਟਰੋਲ ਕਰ ਲੈਣ।
ਕਿਹੜੀ ਤਕੜੀ ਗੱਡੀ ਆਈ ਤੇ ਬੈਠੀਏ। ਤੇ ਪੁਲਿਸ ਦੇਖ ਰਹੀ ਹੁੰਦੀ ਹੈ। ਅੱਛਾ, ਸ਼ਰੇਆਮ ਸੌਦੇਬਾਜ਼ੀ ਹੋ ਰਹੀ ਹੁੰਦੀ ਹੈ ਉੱਥੇ।
ਪੁਲਿਸ ਉੱਥੇ ਖਲੋਤੀ ਹੁੰਦੀ, ਮੈਨੂੰ ਸਮਝ ਹੀ ਨਹੀਂ ਆਉਂਦੇ। ਹਾਂ, ਪੁਲਿਸ ਕੁਛ ਕਹਿੰਦੀ ਹੋਈ ਨਹੀਂ ਹੈਗੀ, ਪੁਲਿਸ ਕੁਛ ਨਹੀਂ ਕਹਿੰਦੀ ਕਿਸੇ ਨੂੰ।
ਤੇ ਹੈਰਾਨੀ ਹੁੰਦੀ ਪੰਜਾਬ 'ਚ ਹੋ ਰਿਹਾ।
ਪਰ ਮੈਨੂੰ ਐਂ ਲੱਗਦਾ ਵਿਚਾਰੇ ਉਹ ਵੀ ਬੇਵਸ ਨੇ, ਉਹ ਵੀ ਕੀ ਕਰਨ ਵੀ ਇੰਨੇ ਜਾਣੇ ਆ, ਹੁਣ ਉੱਥੇ ਚਾਰ ਪੁਲਿਸ ਵਾਲੇ ਤੇ ਇੰਨੀ ਮੰਡੀਰ ਖਲੋਤੀ ਹੈ, ਜੇ ਕਿਸੇ ਨੂੰ ਕਹਿ ਦੇਣਗੇ ਕੋਈ ਕਿਸੇ ਦਾ ਪਤਾ ਥੋੜੀ, ਸ਼ਰਾਬੀਆਂ ਦਾ ਕੀ ਪਤਾ ਹੁੰਦਾ ਦਿਮਾਗ ਕਿੱਧਰ ਨੂੰ ਘੁੰਮ ਜਾਏਗਾ।
ਹਾਂ। ਹੂੰ। ਬਿਲਕੁਲ।
ਠੀਕ ਹੈ ਨਾ, ਇਹਨਾਂ ਦੇ ਦਿਮਾਗਾਂ ਦਾ ਕੁਛ ਨਹੀਂ ਪਤਾ ਹੁੰਦਾ। ਸੋ ਉਹ ਵੀ ਵਿਚਾਰੇ ਕੀ ਕਰਨ, ਮੈਂ ਉਹਨਾਂ ਨੂੰ ਵੀ ਬੇਬਸ ਹੀ ਕਾਊਂਟ ਕਰੂੰਗੀ ਕਿ ਉਹ ਵੀ ਵਿਚਾਰੇ ਬੇਬਸ ਹੀ ਆ, ਗੋਲੀ ਉਹ ਚਲਾ ਨਹੀਂ ਸਕਦੇ, ਗੱਲ ਉਹ ਕਰ ਨਹੀਂ ਸਕਦੇ, ਕਰਨਗੇ ਤਾਂ ਇੰਨੀ ਮੰਡੀਰ ਦੇ ਵਿੱਚ ਕਿੱਥੋਂ ਕਿੰਨੇ ਨਿਕਲ ਆਉਣਗੇ ਉਹਨਾਂ ਨੂੰ ਵੀ ਨਹੀਂ ਪਤਾ ਨਾ।
ਜੀ। ਹੂੰ। ਹੂੰ। ਹੂੰ।
ਸਹੀ ਨਾ, ਉਹਨਾਂ ਨੂੰ ਵੀ ਨਹੀਂ ਪਤਾ ਲੱਗੂਗਾ। ਸੋ 3b2 ਦਾ ਜਿਹੜਾ ਹੈ ਕਰਾਊਡ ਆ ਨਾ, ਖਾਣਾ ਖਾਣ ਜਾਓ, ਚਾਹ ਪੀਣ ਜਾਓ, ਵਧੀਆ ਚੀਜ਼ਾਂ ਨੇ ਉੱਥੇ, ਕੱਪੜੇ ਖਰੀਦੋ, ਜੁੱਤੀਆਂ ਖਰੀਦੋ।
ਕੱਪੜੇ ਖਰੀਦੋ, ਆਨੰਦ ਲਓ। ਪਰ ਜੇ ਤੁਸੀਂ ਸੋਚੋ ਕਿ ਅੱਧੀ ਰਾਤ ਨੂੰ ਤੁਸੀਂ ਆਪਣੀ ਫੈਮਿਲੀ ਨਾਲ ਉੱਥੇ ਜਾਓਗੇ ਤਾਂ ਨਾ ਜਾਓ।
ਨਹੀਂ ਜਾ ਸਕਦੇ। ਮੈਂ ਕਹਿੰਦੀ ਮੈਂ ਖੁਦ 2-3 ਵਾਰੀ ਗਈ ਆ ਤੇ ਇੱਕ ਵਾਰੀ ਤਾਂ ਮੈਂ ਗੱਡੀ ਚੋਂ ਬਾਹਰ ਹੀ ਨਹੀਂ ਨਿਕਲੀ।
ਹਾਂ।
ਮੈਂ ਨਾ ਗੱਡੀ 'ਚ ਕਹਿ ਤਾ ਆਪਦੀ ਨਾਲ ਦੀ ਨੂੰ, ਮੈਂ ਜਾਂ ਤੂੰ ਲੈ ਆ ਜਾਂ ਮੈਂ ਨਹੀਂ ਜਾਂਦੀ, ਜਾਂ ਮੈਂ ਉੱਤੋਂ ਨਾ ਨੰਬਰ ਫੜ ਕੇ ਫੋਨ ਕਰ ਦਿੰਦੀ, ਵੀਰੇ ਆਹ ਫਲਾਣੀ ਗੱਡੀ 'ਚ ਚਾਹ ਫੜਾ ਜਿਓ।
ਹਾਂ। ਫੋਨ ਕਰ ਦਿੰਦੇ।
ਮਤਲਬ ਵੀ ਇੱਕ ਸਾਨੂੰ ਡਰ ਲੱਗਦਾ ਵੀ ਕੋਈ ਇਨਫਲੂਐਂਸਰ, ਇੱਕ ਇਨਫਲੂਐਂਸਰਾਂ ਦੀ ਪਹਿਚਾਣ ਜੀ ਹੁੰਦੀ ਆ, ਫਿਰ ਪਤਾ ਕਹਿਣਗੇ, ਬੁਲਾਉਣਾ ਤਾਂ ਹੁੰਦਾ ਨਹੀਂ, ਓਏ Amar dahb ਨਹੀਂ ਜਾਣਦੀ, ਦਾਬ ਵੀ ਨਹੀਂ ਕਹਿਣਾ ਬਈ ਇਹ Amar dahb ਨਹੀਂ ਜਾਣਦੀ, ਇਹ ਫਲਾਣੀ ਨਹੀਂ ਹੈ, ਏਦਾਂ ਬਹੁਤ ਕਰਦੇ।
ਡਰ ਲੱਗਦਾ। ਹਾਂ। <laughs> ਜੀ। ਹਾਂ। ਹੁਣ ਤੁਸੀਂ ਕਿਹਾ ਵੀ ਚਾਹ ਪੀਣ ਜਾਂਦੇ ਆ ਉੱਥੇ, ਲੋਕਾਂ ਨੇ ਕਹਿਣਾ ਤੁਸੀਂ ਚਾਹ ਘਰੇ ਨਹੀਂ ਬਣਾ ਸਕਦੇ।
ਹਾਂਜੀ, ਨਹੀਂ ਬਹੁਤ, ਮੈਂ ਕਹਿੰਦੀ ਕਿ
ਥੱਲੇ ਕਮੈਂਟ ਆਉਣਗੇ, ਘਰ ਦੇ ਕੰਮ ਤੁਸੀਂ ਕਰ ਹੀ ਲੈਂਦੇ ਹੋ।
ਮੈਂ ਹੁਣ ਘਰੇ ਬਣਾਉਂਗੀ ਕਿਉਂਕਿ ਹੁਣ ਸਾਰੇ ਫਲੇਵਰ ਜਿਹੜੇ ਉਹ ਮੈਨੂੰ ਮਿਲ ਚੁੱਕੇ ਆ।
ਗੁਲਾਬ ਵਾਲਾ ਫਲੇਵਰ ਵੀ ਮਿਲ ਚੁੱਕਿਆ, ਇਲਾਚੀ ਤਾਂ ਇਲਾਚੀ ਅਦਰਕ ਤੇ ਆਂਦੀ ਸੀ, ਚਾਕਲੇਟ ਵਾਲਾ ਵੀ ਫਲੇਵਰ ਆ। ਹੁਣ ਸਾਰੇ ਫਲੇਵਰ ਮੈਂ ਲੈ ਆਂਦੇ ਆ ਘਰੇ, ਹੁਣ ਮੈਂ ਘਰੇ ਬਣਾ ਕੇ ਪੀ ਲਾਂਗੀ।
ਅੱਛਾ, ਸਾਨੂੰ ਪਿਆਓ ਅੱਜ।
ਚਲੋ ਗੁਲਾਬ ਵਾਲੀ ਬਣਾ ਕੇ ਪਿਆਉਣੀ ਆ ਤੁਹਾਨੂੰ।
ਘਰ ਦਾ ਕੰਮ ਕਰ ਲੈਂਦੇ ਹੋ? ਕਮੈਂਟ 'ਚ ਲੋਕ ਕਹਿੰਦੇ ਵੀ ਇਹ ਰੀਲਾਂ ਜੋਗੇ ਹੀ ਆ, ਇਹਨਾਂ ਤੋਂ ਘਰ ਦਾ ਕੰਮ ਨਹੀਂ ਹੁੰਦਾ।
ਨਹੀਂ, ਮੇਰੇ ਪਾਪਾ ਨੂੰ ਕੰਮ ਵਾਲੀਆਂ ਨਹੀਂ ਪਸੰਦ, ਉਹਨਾਂ ਦਾ ਦਿਲ ਹੀ ਨਹੀਂ ਹੁੰਦਾ ਵੀ ਮੈਂ ਉਹ ਐਂ, ਉਹਨਾਂ ਨੂੰ ਐਂ ਲੱਗਦਾ ਰਹਿੰਦਾ ਵੀ ਕੰਮ ਵਾਲੀ ਰੱਖਾਂਗੇ ਤੇ ਸਫਾਈ ਨਹੀਂ ਵਧੀਆ ਕਰੂਗੀ।
ਹੂੰ। ਹਾਂ।
ਸੋ ਮੇਰੇ ਘਰ ਦੇ ਸਾਰੇ ਕੰਮ, ਝਾੜੂ ਪੋਚੇ ਤੋਂ ਲੈ ਕੇ ਭਾਂਡੇ, ਰੋਟੀ, ਕੱਪੜਾ, ਇਹ ਉਹ ਸਭ ਕੁਛ।
ਜੀ। ਹੂੰ।
ਤੁਸੀਂ ਮੇਰਾ ਘਰ ਦੇਖਿਆ ਹੀ, ਸਾਫ ਸੁਥਰਾ ਨਾ?
ਹੂੰ। ਜੀ। ਬਿਲਕੁਲ।
ਮੇਰੇ ਘਰ ਦਾ ਇੱਕ ਇੱਕ ਕੰਮ ਮੈਂ ਹੀ ਕਰਦੀ ਹਾਂ, ਮੈਂ ਇਕੱਲੇ ਰੀਲਾਂ 'ਤੇ ਨਹੀਂ ਰਹਿੰਦੀ।
ਹੂੰ।
ਸਾਰਾ ਜੇ 15 ਮਿੰਟ ਤਿਆਰ ਹੋ ਕੇ ਰੀਲ ਬਣਾ ਵੀ ਲਈ, ਹੁਣ ਸਾਰੀ ਦਿਹਾੜੀ ਤਾਂ ਘਰ ਦਾ ਕੰਮ ਨਹੀਂ ਨਾ ਕਰੂੰਗੀ, ਜੇ ਵਿਹਲੀ ਨੇ ਹੋ ਕੇ ਬਣਾ ਵੀ ਲਈ ਆ ਤੇ ਉਹ 'ਚ ਕੀ ਮਾੜਾ?
ਹੂੰ। ਹੂੰ।
ਇਹਦਾ ਮਤਲਬ ਇਹ ਥੋੜ੍ਹੀ ਮੈਂ ਘਰ ਦਾ ਹੀ ਨਹੀਂ ਕਰਦੀ।
ਹੂੰ।
ਤਾਂ ਮੈਂ ਇੱਕ ਗੱਲ ਹੋਰ ਕਲੀਅਰ ਕਰ ਦੇਣਾ, ਜਿਹੜੇ ਕਹਿੰਦੇ ਕਿ ਆਪਣੇ ਪਿਓ ਦੇ ਪੈਸੇ 'ਤੇ ਪਾਲਣ ਡਈ ਆ, 10th class ਤੋਂ ਲੈ ਕੇ ਅੱਜ ਤੱਕ
ਹੂੰ। ਹੂੰ। ਜੀ।
ਮੈਂ ਆਪਦੇ ਘਰਦਿਆਂ ਤੋਂ ਰੁਪਈਆ ਨਹੀਂ ਮੰਗਿਆ, ਕਦੇ ਨਹੀਂ। ਮੈਂ ਆਪਦੀ ਮਿਹਨਤ ਕੀਤੀ ਹੈ, ਚਾਹੇ ਮੈਂ ਸ਼ੁਰੂਆਤ ਕੀਤੀ ਸੀਗੀ, ਆਈਡੀਆ ਦੀ ਸਿਮ ਆਉਂਦੀ ਹੁੰਦੀ ਸੀ ਪਹਿਲਾਂ ਤੇ ਉਹਦੇ ਪੇਪਰ ਜੇ ਭਰਦੇ ਹੁੰਦੇ ਸੀਗੇ, ਪੇਪਰ ਭਰੇ ਸੀ ਮੈਂ 7000 ਮਹੀਨੇ 'ਚ।
ਹੂੰ। ਜੀ ਜੀ ਜੀ। ਓਕੇ।
ਘਰੇ ਪੇਪਰ ਲੈ ਆਉਣੇ 10th class ਦੇ ਵਿੱਚ, ਘਰੇ ਲੈ ਆਉਣੇ, ਘਰੇ ਭਰ ਕੇ ਦੇਣੇ।
ਹੂੰ।
ਮੈਂ ਉਹ ਪੇਪਰ ਵੀ ਭਰੇ ਨੇ।
ਹੂੰ। ਜੀ।
ਮੈਂ ਉਸ ਤੋਂ ਬਾਅਦ ਫੈਸ਼ਨ ਡਿਜ਼ਾਈਨਿੰਗ ਕੀਤੀ ਸੀਗੀ ਤੇ ਉਹਦੇ ਰਿਲੇਟਡ ਮੈਨੂੰ ਫੈਸ਼ਨ ਕੰਸਲਟੈਂਟ ਦੀ ਜੌਬ ਮਿਲੀ ਸੀਗੀ ਓਨਲੀ ਬ੍ਰਾਂਡ ਦੇ ਵਿੱਚ, ਮੈਂ ਉਹ ਕੀਤੀ ਆ।
ਹੂੰ। ਓਕੇ।
ਮੈਂ ਰਿਸੈਪਸ਼ਨਿਸਟ ਵੀ ਰਹੀ ਆ, ਮੈਂ ਸਾਰੇ ਕੰਮ ਕੀਤੇ ਆ।
ਤੁਸੀਂ ਰਿਸੈਪਸ਼ਨਿਸਟ ਵੀ ਰਹੇ ਜੀ। ਇੱਕ ਹੋਰ ਧਾਰਨਾ ਹੈ ਕਿ ਜਿਹੜੀਆਂ ਕੁੜੀਆਂ ਰੀਲਾਂ ਦੇ ਉੱਤੇ ਡਾਂਸ ਕਰਦੀਆਂ ਹੈਗੀਆਂ, ਉਹਨਾਂ ਦੇ ਵਿਆਹ ਤਾਂ ਨਹੀਂ ਹੁੰਦੇ ਵੀ ਰਿਸ਼ਤਾ ਨਹੀਂ ਆਉਂਦਾ।
ਅੱਛਾ, ਇਹ ਇੱਦਾਂ ਦੀ ਵੀ ਗੱਲ ਆ?
<laughs>
ਇੱਦਾਂ ਦੀ ਗੱਲ ਨਹੀਂ ਹੁੰਦੀ। ਜਿਨ੍ਹਾਂ ਦੇ ਰੀਲ ਵਾਲੇ ਕਪਲਸ ਕਿੰਨੇ ਮੈਰਿਡ ਆ, ਰੀਲ ਦੇ ਉੱਤੇ ਡਾਂਸ ਕਰਨ ਵਾਲੀ ਕੁੜੀ ਮਾੜੀ ਨਹੀਂ ਹੁੰਦੀ, ਮਾੜੀ ਨਹੀਂ ਹੁੰਦੀ।
ਹਾਂ।
ਬੜੀ ਸੋਚ ਵਧੀਆ ਵਧੀਆ
ਹੁਣ ਤੱਕ ਕਿੰਨੇ ਕੁ ਰਿਸ਼ਤੇ ਆਏ ਹੋਣਗੇ ਤੁਹਾਨੂੰ?
ਰਿਸ਼ਤੇ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਪਰ ਇਹ ਗੱਲ ਉਹੀ ਆ ਜਾਂਦੀ ਹੈ ਕਿ ਜਦੋਂ
<laughs> ਉਹੀ ਨਾ, ਤੁਸੀਂ ਕਿਸੇ ਨੂੰ ਇੱਕ ਰੀਲ ਤੋਂ ਜੱਜ ਨਹੀਂ ਕਰ ਸਕਦੇ।
ਰੀਲ ਤੋਂ ਜੱਜ ਨਹੀਂ ਕਰ ਸਕਦੇ ਆਪਾਂ।
ਹੂੰ।
ਮੈਨੂੰ ਸਾਰੀਆਂ ਕੁੜੀਆਂ ਚੰਗੀਆਂ ਲੱਗਦੀਆਂ ਨੇ, ਮੈਂ ਕਦੀ ਕਿਸੇ ਕੁੜੀ ਦੇ ਖਿਲਾਫ ਆਪਣੇ ਦਿਲ 'ਚ ਨਫ਼ਰਤ ਨਹੀਂ ਰੱਖੀ।
ਹੂੰ। ਹੂੰ।
ਸਾਰੇ ਮੁੰਡੇ ਵਧੀਆ ਨੇ, ਮੈਂ ਸਭਨਾਂ ਨੂੰ ਭਰਾ ਕਹਿ ਕੇ ਬੋਲਦੀ ਹਾਂ।
ਇਨਫਲੂਐਂਸਰਸ ਆਪਸ ਦੇ ਵਿੱਚ ਕਿਵੇਂ ਚੱਲਦੇ ਆ? ਖੜਦੇ ਇੱਕ ਦੂਜੇ ਨਾਲ?
ਕੋਈ ਨਹੀਂ ਕੱਢਦਾ ਇਹ ਇਨਫਲੂਐਂਸਰ ਤਾਂ, ਮੈਂ ਖੁਦ ਇਹਦਾ ਗਵਾਹ ਵਾਂ ਬੈਠਾ, ਮੈਂ ਇਨਫਲੂਐਂਸਰ ਵੀ ਹਾਂ।
ਨਹੀਂ, ਗਾਣਿਆਂ ਦੇ ਤਾਂ ਪੂਰੀ ਧੱਕ ਪਾਈ ਹੁੰਦੀ ਆ ਉਹਨਾਂ ਨੇ ਤਾਂ, ਫੈਰ ਵੀ ਕੱਢਦੇ ਆ ਉਹ ਤਾਂ।
ਗਾਣੇ ਦੀ ਤੱਕ ਪੈਂਦੇ ਓ ਹੋ ਹੋ, ਬਹੁਤ ਫੁਕਰੀਆਂ ਤੇ ਬਹੁਤ ਮਾਰਦੇ ਨੇ ਇਹ। ਕੋਈ ਕਿਸੇ ਦਾ ਸਟੈਂਡ ਲੈਣ ਵਾਲਿਆਂ ਚੋਂ ਹੈ ਨਹੀਂ ਇੱਥੇ।
ਅੱਛਾ ਜੀ।
ਇਹ ਕਿਸੇ ਦੇ ਫਾਲੋਅਰਸ ਜ਼ਿਆਦਾ ਨਾ, ਜੇ ਉਹਨੂੰ ਤੁਸੀਂ ਕਹਿ ਦੋ ਸਟੋਰੀ ਪਾ ਦੇ, ਮਰ ਜੂਗਾ ਮਰ, ਸਟੋਰੀ ਨਹੀਂ ਪਾਉਂਦਾ।
ਹੂੰ। ਹੂੰ। ਸਟੋਰੀ ਨਹੀਂ ਪਾਉਂਦਾ।
ਇਹੀ ਦਿਲ 'ਚ ਵਹਿਮ ਆ ਜੋ ਮੇਰੇ ਤੋਂ ਉੱਤੇ ਨਾ ਚੱਲ ਜੇ। ਇਨਫਲੂਐਂਸਰਾਂ ਦੀ ਰੇਸ ਹੀ ਇਹੀ ਆ ਫੋਲੋਵਰਾਂ ਦੀ,
ਫੋਲੋਵਰਾਂ ਦੀ। ਦਿਲ ਨਹੀਂ ਆਇਆ।
ਇਹ ਉੱਤੋਂ ਨੇ ਮੂੰਹ ਤੋਂ। ਹਾਂਜੀ ਹਾਂਜੀ, ਹੁਣ ਮੈਂ ਤਾਂ ਇਨਫਲੂਐਂਸਰਾਂ ਨਾਲ ਕੱਟ ਆਫ ਕਰ ਚੁੱਕੀ ਹਾਂ, ਟੋਟਲੀ ਕੱਟ ਆਫ ਆ।
ਹਾਂ, ਤੁਹਾਡੇ ਨਾਲ ਬੈਠੇ ਹੁੰਦੇ ਤਾਂ ਤੁਹਾਨੂੰ ਨਹੀਂ ਫੋਲੋ ਕਰਦੇ।
ਕੁਛ ਕੁ ਨਹੀਂ ਕਰਦੇ। ਮੈਂ ਹੁਣ ਖੁਦ ਅਨਫੋਲੋ ਕੀਤੇ ਜੇ ਬੜੇ, ਮੈਂ ਕੱਢੇ ਆ। ਮੈਂ ਤੇ ਆਪਣੇ ਹੁਣ ਬਸ ਜਿਹੜੀ ਮੇਰੀ ਆਪਦੀ ਫੈਮਿਲੀ ਹੈ ਨਾ, ਬਸ ਉਹਨਾਂ ਨੂੰ ਰੱਖਿਆ, ਮੈਂ ਵੀ ਚੁੱਕ ਤੇ ਮੈਨੂੰ ਨਿਕਲੋ ਇੱਥੋਂ।
ਹਾਂ।
ਮੈਂ ਜਿੰਨੇ ਕੋਲ
ਕਾਰਨ ਕੀ? ਚਿੜੀ ਜਿੰਨਾ ਦਿਲ ਕਿਉਂ ਇਹਨਾਂ ਦਾ?
ਵੀ ਇਹਨਾਂ ਦੇ ਦਿਲ 'ਚ ਪਤਾ ਕੀ ਚੱਲਦਾ ਵਾ?
ਹਾਂ।
ਵੀ ਸਾਡੇ ਫੋਲੋਵਰਸ ਆ ਜ਼ਿਆਦਾ, ਅਸੀਂ ਕਮਾ ਰਹੇ ਹਾਂ, ਇਹ ਨਾ ਕਮਾ ਲਏ। ਇਹਨਾਂ ਦੇ ਦਿਲਾਂ 'ਚ ਇਹ ਆ। ਪਰ ਇਹਨਾਂ ਨੂੰ ਇਹ ਅਕਲ ਕਦੀ ਨਹੀਂ ਆਉਣੀ ਕਿ ਜਿਹੜਾ ਤੁਹਾਨੂੰ ਪਸੰਦ ਕਰਦਾ ਨਾ, ਉਹ ਤੁਹਾਨੂੰ ਕਦੀ ਨਹੀਂ ਛੱਡੇਗਾ, ਉਹ ਤੁਹਾਨੂੰ ਫੋਲੋ ਕਰਦਾ ਹੀ ਰਹੂਗਾ।
ਹੂੰ ਹੂੰ
ਜੇ ਤੁਹਾਡੇ ਨਾਲ ਦੂਜੇ ਨੂੰ ਕਰ ਲੇਗਾ ਤਾਂ ਤੁਹਾਡਾ ਕੀ ਹੱਥ ਜਾਊਗਾ?
ਹੂੰ।
ਮੇਰੇ ਨਾਲ ਤਾਂ ਬਾਹਲੀ ਇਨਫਲੂਐਂਸਰਾਂ ਨੇ ਮਾੜੀ ਕੀਤੀ ਹੈ। ਮੈਂ ਤਾਂ ਹੱਥ ਹੀ ਜੋੜ ਕੇ ਹੁਣ ਤਾਂ ਮੈਂ ਪਿੱਛੇ ਹੀ ਹੋ ਗਿਆ ਵੀ ਨਹੀਂ ਚਾਹੀਦੇ ਇਨਫਲੂਐਂਸਰ। ਠੀਕ ਆ, ਆਪਦੀ ਫੈਮਿਲੀ ਨਾਲ ਆ, ਤੁਹਾਡੇ ਨੋਰਮਲ ਫਰੈਂਡਸ ਤੁਹਾਡੀ ਲਾਈਫ 'ਚ ਹੈਗੇ ਆ ਤਾਂ ਬਹੁਤ ਵਧੀਆ ਵਾ, ਲੋੜ ਹੀ ਨਹੀਂ ਹੈਗੀ ਕਿਸੇ ਹੋਰ ਤੇ।
ਕੋਈ ਇਨਫਲੂਐਂਸਰ ਪੰਜਾਬ 'ਚ ਤਾਂ ਕੱਢਣੀ
ਲੱਭ ਕੇ ਦਿਖਾ ਦਿਓ, ਤੁਸੀਂ ਲੱਭ ਕੇ ਦਿਖਾ ਦਿਓ।
ਨਾ, ਸਾਡੀ ਫੀਲਡ ਨਹੀਂ ਇਹ।
ਵੀ ਕੋਈ ਮੈਨੂੰ ਤਾਂ ਇਨਫਲੂਐਂਸਰ ਕੋਈ ਲੱਗਦਾ ਨਹੀਂ ਵੀ ਜਿਹੜਾ ਧਾਕੜ ਹੋਵੇ, ਹਾਂ ਵੀ ਇਹ ਖੜਨ ਵਾਲਿਆਂ ਚੋਂ ਆ।
ਹੂੰ
ਯਾਰੀ ਯਾਰੀ ਪਹਿਲਾਂ ਮੁੰਡਿਆਂ ਦੀ ਯਾਰੀ ਬਹੁਤ ਤਗੜੀ ਹੁੰਦੀ ਸੀਗੀ,
ਹੂੰ
ਮੁੰਡਿਆਂ ਦੀ ਯਾਰੀ ਬਹੁਤ ਤਗੜੀ ਮੰਨੀ ਜਾਂਦੀ ਹੈ। ਮੈਂ ਅੱਜ ਵੀ ਮੰਨਦੀ ਹਾਂ ਕਿ ਮੁੰਡਿਆਂ ਦੀ ਯਾਰੀ ਫਿਰ ਵੀ ਤਗੜੀ ਜੇ, ਕੁੜੀਆਂ ਦੀ ਯਾਰੀ ਤਾਂ ਜਮਾ ਹੀ ਨਹੀਂ ਆ।
ਹੂੰ।
ਕੁੜੀਆਂ ਦੀ ਤਾਂ ਜਮਾ ਹੀ ਨਹੀਂ, ਕੁੜੀਆਂ ਦਾ ਪੱਲਾ ਫੜਾ ਕੇ, ਮੇਰੇ ਤੇ ਮੁਸੀਬਤ ਆ ਗਈ ਨਾ, ਮੇਰੇ ਨਾਲ ਦੀ ਨੇ ਪੱਲਾ ਛੁਡਾ ਕੇ ਭੱਜਣਾ ਵੀ ਬਸ ਖਤਮ ਕਰ।
ਮੈਂ ਨਹੀਂ ਸੀ ਨਾਲ ਇਹਦੇ, ਮੈਨੂੰ ਛੱਡੋ।
ਮੈਂ ਨਹੀਂ ਸੀ, ਮੈਨੂੰ ਛੱਡੋ। ਇਦਾਂ ਦਾ ਹੀ ਆ ਇਹ ਹਾਲ ਇਹਨਾਂ ਦਾ, ਇਨਫਲੂਐਂਸਰਾਂ ਦਾ ਕੁਛ ਇਦਾਂ ਹੀ ਆ, ਇਹੀ ਕੁਛ ਚੱਲਦਾ ਆ ਰਿਹਾ ਇਹਨਾਂ ਦੇ ਵਿੱਚ।
ਤੁਸੀਂ ਕਿਸਾਨ ਅੰਦੋਲਨ 'ਚ ਵੀ ਐਕਟਿਵ ਰਹੇ ਹੋ, ਉੱਥੇ ਤੁਹਾਨੂੰ ਦੇਖਿਆ ਕਈ ਵਾਰ।
ਬਿਲਕੁਲ।
ਕੰਗਣਾ ਰਣੌਤ ਚਪੇੜ ਪਈ ਉਹਦੇ ਬਦਲੇ 'ਚ ਉਹਨੇ ਫਿਰ ਨਫ਼ਰਤ ਬੀਜੀ, ਉਹਨੇ ਪੰਜਾਬ ਤੇ ਉਗਰਵਾਦ ਕਿਹਾ, ਵੱਖਵਾਦ ਹੋਣ ਦਾ ਟੈਗ ਲਾਇਆ।
ਹੂੰ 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 ਹੂੰ।
ਕਿਵੇਂ ਦੇਖਦੇ ਹੋ?
ਦੇਖੋ, ਏਅਰਪੋਰਟ ਤੇ ਕੁਲਵਿੰਦਰ ਕੌਰ ਦੀ ਡਿਊਟੀ ਕਾਫੀ ਟਾਈਮ ਤੋਂ ਆ, ਹੈਨਾ? ਉੱਥੇ ਪਹਿਲਾਂ ਵੀ ਕੰਗਣਾ ਆਉਂਦੀ ਜਾਂਦੀ ਆ, ਹੈਨਾ, ਕਾਫੀ ਵਾਰ।
ਹੂੰ
ਉਦੋਂ ਚਪੇੜ ਤਾਂ ਪਈ ਨਹੀਂ ਕੰਗਣਾ ਦੇ। ਕੁਲਵਿੰਦਰ ਕੌਰ ਦਾ ਵੀ ਕੋਈ ਇਦਾਂ ਨਹੀਂ ਕਿ ਉਹਨੇ ਡਾਇਰੈਕਟ ਉਹਦੇ ਜਾ ਕੇ ਚਪੇੜ ਮਾਰਤੀ ਹੋਊਗੀ।
ਹੂੰ।
ਕੁਛ ਨਾ ਕੁਛ ਕੰਗਣਾ ਨੇ ਕੀਤਾ ਜਿਹੜਾ ਸਾਹਮਣੇ ਨੇ ਸ਼ਰਾਰਤ ਉਧਰੋਂ ਹੋਈ ਹੈ, ਇਧਰੋਂ ਫੇਰ ਹੱਥ ਚੁੱਕਿਆ ਗਿਆ।
ਸ਼ਰਾਰਤ ਹੋਈ ਹੈ। ਹੂੰ ਹੂੰ
ਜਿਸ ਵਰਡ ਦੀ ਗੱਲ ਆ ਰਹੀ ਆ ਵੀ ਉਹਨੂੰ ਉਹ ਖਾਲਿਸਤਾਨੀ ਕਹਿ ਕੇ ਟੌਰਚਰ ਕੀਤਾ ਗਿਆ ਸੀ, ਤਾਂ ਉਹਨੇ ਹੱਥ ਚੁੱਕਿਆ ਕੁੜੀ ਨੇ।
ਹੂੰ।
ਜੇ ਉਹਨੂੰ ਕੋਈ ਸਾਨੂੰ ਟੌਰਚਰ ਕਰੇਗਾ, ਮੈਨੂੰ ਵੀ ਕਰਦੇ ਨੇ ਲੋਕ, ਮੈਨੂੰ ਇੱਕ ਕੁੜੀ ਕਰੀ ਜਾਂਦੀ ਕਾਫੀ ਟਾਈਮ ਦੇ ਉੱਤੋਂ ਟੌਰਚਰ ਕਰੇਗਾ ਤੇ ਫਿਰ ਲੱਭ ਰਹੀ ਹਾਂ ਮੈਂ, ਬਟ ਉਹਦੀ ਆਈਡੀ ਤੋਂ ਮੈਨੂੰ ਹੁਣ ਮੈਂ ਉਹੀ ਸੋਚਦੀ ਪਈ ਵੀ ਸਾਈਬਰ ਕ੍ਰਾਈਮ ਦੀ ਹੈਲਪ ਲਵਾਂ ਕਿ ਉਹ ਆਈਡੀ ਮੈਨੂੰ ਪਤਾ ਲੱਗੇ ਕਿ ਹੈ ਕਿਹਦੀ ਆ, ਕਿ ਇੰਨਾ ਟੌਰਚਰ ਮੈਨੂੰ ਕੀਤਾ ਜਾ ਰਿਹਾ, ਬਹੁਤ ਜ਼ਿਆਦਾ ਕਰਦੀ ਪਈ ਆ।
ਲੱਭ ਰਹੇ ਹੋ ਤੁਸੀਂ ਉਹਨੂੰ? ਹੂੰ। ਜਾਣੇ ਆਪਾਂ ਉੱਧਰ ਵੀ, ਕੰਗਣਾ ਦੀ ਗੱਲ ਫਿਨਿਸ਼ ਕਰੀਏ।
ਹਾਂਜੀ, ਕੰਗਣਾ ਦੀ ਗੱਲ ਆ ਕਿ ਜਿਹੜਾ ਉਹਦੇ ਥੱਪੜ ਪਿਆ ਨਾ, ਸ਼ਰਾਰਤ ਉਧਰੋਂ ਹੋਈ ਆ, ਫਿਰ ਇਧਰੋਂ ਹੱਥ ਉੱਠਿਆ, ਤੇ ਇੱਥੋਂ ਹੱਥ ਉੱਠਿਆ ਜਦੋਂ, ਤੇ ਉਦੋਂ ਉਹ ਗੁੱਸਾ ਬਾਹਰ ਆਇਆ ਕਿ ਸਾਨੂੰ 100-100 ਰੁਪਏ ਦੇ ਵਿੱਚ ਵੇਚਣ ਵਾਲੀ ਗੱਲ ਕੀਤੀ ਸੀ ਉਹਨੇ ਕਿ 100-100 ਰੁਪਏ ਲੈ ਕੇ ਇਹ ਸੜਕਾਂ ਤੇ ਪੈਂਦੀ।
ਹੂੰ ਹੂੰ। ਜੀ। ਹੂੰ।
ਤੇ ਆਪਣੀ ਜਿਹੜਾ ਜ਼ਮੀਰ ਵਾਲੀ ਕੁੜੀ ਆ ਜਾਂ ਜ਼ਮੀਰ ਵਾਲਾ ਬੰਦਾ,
ਜੇ ਤੁਸੀਂ ਕੁਲਵਿੰਦਰ ਦੀ ਥਾਂ ਹੁੰਦੇ?
ਕੁਲਵਿੰਦਰ ਨੇ ਤਾਂ ਇੱਕ ਮਾਰੀ ਸੀ, ਮੈਂ ਲੱਤਾਂ ਨਾਲ ਕੁੱਟ ਕੇ ਆਉਂਦੀ ਆ
ਇੰਨਾ ਗੁੱਸਾ ਕੰਗਣਾ ਦੇ ਲਈ?
ਕੰਗਣਾ ਤੇ, ਕਿਉਂਕਿ ਤੁਹਾਨੂੰ ਜੇ ਥੱਪੜ ਪਿਆ, ਜੇ ਤੂੰ ਇੱਕ ਕੁੜੀ ਹੈ ਨਾ, ਤਾਂ ਤੂੰ ਉਹਦੇ ਤੇ ਪਰਚੇ ਨਹੀਂ ਕਰਾਉਣੇ ਸੀਗੇ।
ਹੂੰ
ਜੇ ਤੇਰੀ ਗਲਤੀ ਨਹੀਂ ਸੀ ਤਾਂ ਉਹਨੂੰ ਅੰਦਰ ਨਹੀਂ ਕਰਾਉਣਾ ਸੀ, ਤੂੰ ਬਹਿ ਕੇ ਗੱਲ ਕਰਦੀ ਉਹਦੇ ਨਾਲ।
ਹੂੰ
ਜੇ ਕਿ ਤੂੰ ਕੁੜੀ ਆ, ਉਹਦੀ ਭੈਣ ਵੀ ਪੋਸਟਾਂ ਪਾਈ ਜਾਂਦੀ ਆ, ਇਹ ਖਾਲਿਸਤਾਨੀ ਹੈ, ਇਹ ਉਗਰਵਾਦੀ ਫੈਲ ਗਿਆ। ਬਈ ਇਦਾਂ ਦਾ ਤਾਂ ਕੁਛ ਹੈ ਨਹੀਂ। ਤੁਸੀਂ ਇੱਕ ਚਪੇੜ ਪਾਈ ਆ ਤਾਂ ਤੁਸੀਂ ਤੁਹਾਡੇ ਚਪੇੜ ਜਿਹਦੇ ਕਰਕੇ ਪਈ ਆ, ਜਿਹੜੀਆਂ ਗੱਲਾਂ ਕਰਕੇ, ਤੁਸੀਂ ਫੇਰ ਉਹੀ ਗੱਲਾਂ ਕਰੀ ਜਾਂਦੇ।
ਯਾਨੀ ਫੇਰ ਪੈ ਸਕਦੀ ਹੈ।
ਫਿਰ ਪੈ ਸਕਦੀ। ਮੌਕਾ ਜਿਹੜਾ ਹੁੰਦਾ ਨਾ, ਦਿਲ 'ਚ ਬਹਿ ਜਾਂਦੀਆਂ ਗੱਲਾਂ।
ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਚੱਲੇ, ਸ਼ੁਭਕਰਨ ਸ਼ਹੀਦ ਹੋਇਆ, ਗੋਲੀਆਂ ਦੇ ਨਾਲ ਕਈਆਂ ਦੀਆਂ ਅੱਖਾਂ ਚਲੇ ਗਈਆਂ,
ਅੱਖਾਂ ਚਲੇ ਗਈਆਂ, ਕਿੰਨਾ ਬੁਰਾ ਹਾਲ ਸੀ।
ਤੇ ਉਹਦੇ ਬਦਲੇ ਇੱਕ ਚਪੇੜ ਨੂੰ ਅੱਤਵਾਦ ਦੱਸਿਆ ਜਾ ਰਿਹਾ।
ਤੈਨੂੰ ਇੱਕ ਚਪੇੜ ਪਈ ਹੈ ਤਾਂ ਉਹ
ਉਗਰਵਾਦ, ਹਾਲਾਂਕਿ ਬਹੁਤ ਭੈੜੀ ਘਟਨਾ ਹੋਈ ਵੈਸ਼ਨੋ ਦੇਵੀ ਜਾਂਦੇ ਹੋਏ, ਇੰਨਾ ਵੱਡਾ ਉਗਰਵਾਦ ਉਹ ਹੈ ਜਿਹਨੂੰ ਕੰਟਰੋਲ ਕਰਨਾ ਚਾਹੀਦਾ, ਉਗਰਵਾਦ ਉਹ ਹੈ।
ਉਗਰਵਾਦ ਉਗਰਵਾਦ ਉਹ ਆ ਜਦੋਂ ਕਸ਼ਮੀਰ 'ਚ ਉਹ ਤੇ ਕੋਈ ਕੰਟਰੋਲ ਕਰਦਾ ਨਹੀਂ। ਜਿੱਥੇ ਗੋਲੇ ਚੱਲਦੇ ਆ, ਜਿੱਥੇ ਆਪਣੇ ਇੰਨੇ ਜਵਾਨ ਸ਼ਹੀਦ ਹੋ ਜਾਂਦੇ ਆ, ਜਿੱਥੇ ਆਪਣੇ ਮੁੱਦੇ ਦੀ ਗੱਲ ਕਰੂੰਗੀ ਮੈਂ।
ਸਾਡੇ ਪੰਜਾਬ 'ਚ ਹਫ਼ਤੇ 'ਚ ਇੱਕ ਦੋ ਲਾਸ਼ਾਂ ਸ਼ਹੀਦਾਂ ਦੀਆਂ ਪਹੁੰਚਦੀਆਂ, ਉਸ ਮਿੱਟੀ ਨੂੰ ਕਿਵੇਂ ਉਗਰਵਾਦ ਕਿਹਾ ਜਾ ਸਕਦਾ?
ਮੈਂ ਉਹੀ ਕਹਿੰਦੀ ਆ, ਮੈਂ ਇੱਕ ਆਰਮੀ ਮੈਨ ਦੀ ਕੁੜੀ ਆ, ਮੈਂ ਇੱਕ ਆਰਮੀ, ਬਿਲਕੁਲ, ਮੇਰੇ ਖੁਦ ਦੇ ਚਾਚਾ ਜੀ ਫੌਜ 'ਚ ਨੇ।
ਤੁਹਾਡੇ ਫਾਦਰ ਫੌਜ ਦੇ ਵਿੱਚ ਰਹੇ, ਮਾਣ ਹੈ ਇਸ ਗੱਲ ਦਾ?
ਮਾਣ ਹੈ। ਮੇਰੇ ਡੈਡੀ ਦੇ ਮਤਲਬ ਤਾਇਆ ਜੀ ਦਾ ਬੇਟਾ ਹੈ ਸ਼ਹੀਦ ਸੂਬੇਦਾਰ ਸਤਨਾਮ ਸਿੰਘ, ਹਾਂਜੀ, ਸ਼ਹੀਦ ਹੋਏ ਨੇ, ਕਾਰਗਿਲ 'ਚ ਸ਼ਹੀਦ ਹੋਏ ਨੇ ਮੇਰੇ ਚਾਚਾ ਜੀ ਨੇ ਉਹ।
ਸ਼ਹੀਦ ਦੇਸ਼ ਦੇ ਲਈ।
ਸਾਨੂੰ ਮਾਣ ਆ ਸੀ ਆਰਮੀ ਤੋਂ। ਜਦੋਂ ਸਾਡੇ ਘਰੇ ਲਾਸ਼ਾਂ ਪਹੁੰਚਦੀਆਂ ਨੇ, ਸਾਨੂੰ ਕੋਈ ਮਾਰ ਜਾਂਦਾ, ਉਦੋਂ ਤੇ ਤੁਸੀਂ ਸਾਡੇ ਵਾਲੀ ਗੱਲ ਹੀ ਨਹੀਂ ਕਰਦੇ।
ਉਦੋਂ ਤੁਹਾਨੂੰ ਸਲੂਟ ਮਾਰਦਾ।
ਉਦੋਂ ਸਾਨੂੰ ਸੈਲੂਟ ਵੱਜਦੇ ਨੇ ਜੀ, ਪੰਜਾਬ 'ਚ ਸ਼ਹੀਦੀ ਹੋਈ, ਪੰਜਾਬ ਦੇ ਬੰਦੇ ਨੇ ਸ਼ਹੀਦ, ਸਿੰਘ, ਉਦੋਂ ਸਿੰਘ ਪਿੱਛੇ ਲੱਗਦਾ, ਉਦੋਂ ਅਸੀਂ ਉਗਰਵਾਦੀ ਨਹੀਂ ਜਾਪਦੇ, ਕਿਉਂਕਿ ਅਸੀਂ ਸ਼ਹੀਦੀ ਦਿੰਦੇ ਹਾਂ। ਤੁਸੀਂ ਮੋਸਟਲੀ ਦੇਖੋਗੇ ਨਾ, ਤੇ ਜਦੋਂ ਕੋਈ ਫੌਜ ਦੇ ਵਿੱਚ ਸ਼ਹੀਦ ਲਾਸ਼ਾਂ ਆਉਂਦੀਆਂ ਨਾ ਘਰ ਦੇ ਵਿੱਚ, ਉਹ ਜ਼ਿਆਦਾ ਪੰਜਾਬ ਤੋਂ ਹੁੰਦੀਆਂ, ਪੰਜਾਬੀਆਂ ਦੇ ਹੁੰਦੀਆਂ।
ਜਿਹੜੀ ਸਾਈਡ ਤੋਂ ਤੁਸੀਂ ਹੋ, ਗੁਰਦਾਸਪੁਰ, ਬਟਾਲਾ, ਉਧਰ ਬਹੁਤ ਜ਼ਿਆਦਾ ਫੌਜ ਦੇ ਵਿੱਚ ਨੇ ਆਪਣੇ ਪੰਜਾਬੀ।
ਹਾਂਜੀ, ਬਹੁਤ ਆਪਣੇ, ਬਹੁਤ ਮਤਲਬ
ਉੱਥੇ ਪੰਜਾਬ, ਉੱਥੇ ਫੌਜ 'ਚ ਜਾਣਾ ਇੱਕ ਬਹੁਤ ਵੱਡੀ ਉਪਲਬਧੀ ਮੰਨਿਆ ਜਾਂਦਾ।
ਉਪਲਬਧੀ ਮੰਨਦੇ ਆ।
ਸਾਡੇ ਪਿੰਡਾਂ 'ਚ ਰਿਵਾਜ ਹੈ ਕਿ ਪਿੰਡਾਂ ਦੇ ਵਿੱਚ ਫੌਜ ਦੇ ਵਿੱਚ ਜਾਣ ਦੇ ਲਈ ਮੁੰਡੇ ਸਵੇਰੇ ਦੌੜਾਂ ਲਾਉਂਦੇ ਆ।
ਬਿਲਕੁਲ, ਸਾਡੇ ਮੁੰਡੇ ਪ੍ਰੈਕਟਿਸ ਕਰਦੇ ਆ।
ਹੂੰ
ਮੇਰੇ ਰੀਅਲ ਤਾਇਆ ਜੀ ਨੇ, ਉਹਨਾਂ ਦੀ ਡੈਥ ਹੋ ਗਈ, ਉਹਨਾਂ ਦੇ ਦੋਨੋਂ ਬੇਟੇ ਫੌਜ 'ਚ ਨੇ, ਹੁਣ ਰਿਟਾਇਰਮੈਂਟ ਤੇ ਰਿਟਾਇਰ ਹੋ ਗਏ ਨੇ ਦੋਨੋਂ।
ਹੂੰ ਹੂੰ
ਮੇਰੇ ਪਾਪਾ ਖੁਦ ਫੌਜ 'ਚ ਨੇ।
ਹੂੰ
ਮਤਲਬ ਸਾਡੀ ਫੈਮਿਲੀ 'ਚ ਬਹੁਤ, ਸਾਡੇ ਪਿੰਡ ਦੇ ਵਿੱਚ ਬਹੁਤ ਜਾਣੇ ਫੌਜ 'ਚ ਨੇ, ਤੇ ਉੱਥੇ ਤਾਂ ਬੜੀ ਵੱਡੀ ਗੱਲ ਮੰਨਦੇ ਸੀਗੇ, ਮੁੰਡਾ ਫੌਜ 'ਚ ਹੋ ਜਾਂਦਾ ਹੈ ਨਾ, ਕਹਿਣਾ ਸਾਡਾ ਮੁੰਡਾ ਤਾਂ ਫੌਜੀ ਹੋ ਗਿਆ, ਮਾਣ ਵਾਲੀ ਗੱਲ ਸੀ।
ਹੂੰ
ਪਰ ਅੱਜ ਕੱਲ੍ਹ ਮਾਣ ਕਿਤੇ ਹੋਰ ਚਲ ਗਏ, ਸਾਡਾ ਮੁੰਡਾ ਕੈਨੇਡਾ ਚਲ ਗਿਆ।
ਹੂੰ।
ਅੱਜ ਕੱਲ੍ਹ ਮਾਣ ਹਰੇਕ ਜਗ੍ਹਾ ਤੇ ਚੇਂਜ ਹੋ ਗਿਆ।
ਤੁਸੀਂ ਵੀ ਤਾਂ ਬਾਬਾ ਜੀ ਕੋਲੇ ਸਾਈਨ ਕਰਾਉਣ ਗਏ ਸੀ ਕੈਨੇਡਾ ਲਈ, ਮਾਣ ਤਾਂ ਤੁਹਾਡੇ ਘਰ 'ਚ ਵੀ ਚੇਂਜ ਹੋਇਆ।
ਮੈਂ ਨਾ ਸੱਚ ਦੱਸਾਂ, ਕੈਨੇਡਾ ਦਾ ਸਾਈਨ ਮੈਨੂੰ ਕੈਨੇਡਾ ਮੈਂ ਆਪਣੀ ਭੈਣ ਨੂੰ ਮਿਲਣਾ ਸੀ, ਮੇਰੀ ਛੋਟੀ ਸਿਸਟਰ ਨੇ, ਉਹ ਕੈਨੇਡਾ ਨੇ, ਤੇ ਮੈਂ ਉਹਨਾਂ ਨੂੰ ਗਏ ਸੀਗੇ ਪੜ੍ਹਨ ਵਾਸਤੇ। ਪਰ ਉਹਨਾਂ ਦੀ ਵੀ ਇਹ ਹਿਸਟਰੀ ਹੈ ਕਿ ਉਹਨੇ ਪੁਲਿਸ 'ਚ ਬਹੁਤ ਟਰਾਈ ਕੀਤਾ ਸੀਗਾ,
ਪਹਿਲਾਂ ਉਹਨਾਂ ਨੇ ਪੰਜਾਬ 'ਚ ਪੁਲਿਸ 'ਚ ਟਰਾਈ ਕੀਤਾ, ਜਦੋਂ ਨਹੀਂ ਜੋਬ ਮਿਲੀ, ਮਤਲਬ ਇਹ ਨਹੀਂ ਕਿ ਜਿਵੇਂ ਜਵਾਕ ਅੱਜ ਕੱਲ੍ਹ 12ਵੀਂ ਕਰਕੇ ਸਿੱਧਾ ਚਲ ਗਏ, ਉਹਨੇ ਪਹਿਲੇ ਇੱਥੇ ਜੋਬ ਵਾਸਤੇ ਟਰਾਈ ਕੀਤਾ।
ਬਹੁਤ ਟਰਾਈ ਕੀਤਾ, ਬਹੁਤ ਮਿਹਨਤ ਕੀਤੀ ਆ। ਮੇਰੀ ਨਾ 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 ਨਾ, ਉਹਨੇ ਗ੍ਰੈਜੂਏਸ਼ਨ ਕੀਤੀ ਇੱਥੇ।
ਓਕੇ।
ਮੈਂ ਤੁਹਾਨੂੰ, ਮੇਰੀ ਇੱਕ ਬੈਸਟ ਫਰੈਂਡ ਆ ਮਨਦੀਪ ਕੌਰ ਉਹਦਾ ਨਾਮ ਆ, ਮਤਲਬ ਵੀ ਕਾਫੀ 17-18 ਸਾਲ ਤੋਂ ਮੇਰੇ ਨਾਲ ਆ।
ਹੂੰ। ਅੱਛਾ।
ਉਹ ਐਂਡ ਮੇਰੀ ਸਿਸਟਰ, ਉਹਨਾਂ ਨੇ ਇੰਨੀ ਕੁ ਮਿਹਨਤ ਕੀਤੀ ਨਾ, ਗਰਾਊਂਡ ਲਾਈ ਧੁੱਪਾਂ ਦੇ ਵਿੱਚ, ਆਹ ਮਹੀਨਿਆਂ ਦੇ ਵਿੱਚ ਉਹਨਾਂ ਨੇ ਗਰਾਊਂਡ ਲਾਈ ਜਿੱਥੇ 43 ਟੈਂਪਰੇਚਰ ਹੁੰਦਾ।
ਹੂੰ ਹੂੰ
ਮਿਹਨਤ ਕੀਤੀ ਦੋਵਾਂ ਨੇ ਬਹੁਤ, ਫਿਜ਼ੀਕਲ ਕੱਢ ਗਈਆਂ ਜਿਹੜੇ ਕਿ ਕੈਮਰਿਆਂ 'ਚ ਹੁੰਦੇ ਨੇ।
ਹੂੰ ਹੂੰ
ਪੇਪਰ ਤੋਂ ਰਿਜੈਕਟ ਕਰਤਾ, ਜੌਬ ਨਹੀਂ ਮਿਲੀ ਉਹਨਾਂ ਨੂੰ। ਜਦੋਂ ਜੌਬ ਨਹੀਂ ਮਿਲੀ ਨਾ, ਫਿਰ ਮੇਰੀ ਭੈਣ ਨੇ ਡਿਸੀਜਨ ਲਿਆ ਸੀਗਾ ਕਿ ਮੈਂ ਬਾਹਰ ਜਾਣਾ।
ਹੂੰ
ਅਦਰਵਾਈਜ਼ ਸਟਰਗਲ ਬਹੁਤ ਕੀਤਾ ਸੀ।
ਜੇ ਤੁਹਾਡੇ ਕੋਲ ਕਾਫੀ ਸਾਰਾ ਪੈਸਾ ਹੋਵੇ, ਤੁਸੀਂ ਪ੍ਰੋਡਿਊਸਰ ਬਣਨ ਦੇ ਕਾਬਲ ਹੋ ਜਾਓ, ਤਾਂ ਜੋ ਪੰਜਾਬ ਦੀ ਇੰਡਸਟਰੀ 'ਚ ਹੈ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋਗੇ?
ਮੈਂ ਤਾਂ ਟੈਲੈਂਟ ਲੱਭੂੰਗੀ ਕਿ ਟੈਲੈਂਟ ਕਿਹਦੇ 'ਚ
ਟੈਲੈਂਟ ਪੰਜਾਬ 'ਚ ਹੈ ਵੈਸੇ?
ਹੈਗਾ। ਪੰਜਾਬ 'ਚ ਬਹੁਤ ਟੈਲੈਂਟ ਆ।
ਕਿੰਨਾ ਕੁ ਟੈਲੈਂਟ ਆ?
ਤੁਸੀਂ ਰੀਲਾਂ ਤੇ ਕਹਿੰਦੇ ਉਹਨਾਂ ਦੀ
ਤੁਸੀਂ ਦੇਖੋ ਬਾਲੀਵੁੱਡ 'ਚ ਜਾ ਕੇ ਜਿਹੜੇ ਧੱਕ ਪਾ ਰਹੇ ਨੇ, ਆਪਣੇ ਨਵੇਂ ਚਿਹਰੇ ਪੰਜਾਬ ਦੇ ਕਿੰਨੇ ਨਜ਼ਰ ਆਏ ਇਸ ਵਾਰ।
ਨਜ਼ਰ ਆਏ।
ਐਨੀਮਲ ਮੂਵੀ 'ਚ ਦੇਖੋ ਤੁਸੀਂ, ਤੁਸੀਂ ਨੈਟਫਲਿਕਸ 'ਤੇ ਦੇਖੋ ਪੰਜਾਬੀ ਕਿੰਨੇ, ਹਨਾ?
ਬਿਲਕੁਲ ਬਿਲਕੁਲ, ਉਹੀ ਕਹਿੰਦੇ ਨੇ ਜਿਹੜੇ ਉੱਥੇ ਤੱਕ ਪਹੁੰਚ ਬਹੁਤ ਕਾਫੀ ਜ਼ਿਆਦਾ ਵੀਡੀਓਜ਼ ਹੈਗੀਆਂ ਨੈਟਫਲਿਕਸ ਦੀਆਂ ਪੰਜਾਬੀ ਇੰਡਸਟਰੀ ਦੇ ਵਿੱਚ ਵੀ, ਪੰਜਾਬੀ ਦੀਆਂ ਵੀ, ਜਿਸ 'ਚ ਆਪਣੇ ਪੰਜਾਬ ਦੇ ਬਹੁਤ ਸਾਰੇ ਆਰਟਿਸਟਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ, ਚਾਹੇ ਲੀਡ 'ਤੇ ਮਿਲਿਆ, ਚਾਹੇ ਸੈਕਿੰਡ ਲੀਡ 'ਤੇ ਮਿਲਿਆ, ਪਰ
ਹਾਲਾਂਕਿ ਇੱਥੇ ਉਹਨਾਂ ਦਾ ਨਾਂ ਹੀ ਨਹੀਂ ਸੁਣਿਆ ਆਪਾਂ, ਇੱਕਦਮ ਪ੍ਰਗਟ ਹੋਏ ਹੈ ਨਾ ਵੱਡੇ।
ਪ੍ਰਗਟ ਹੋਇਆ। ਔਰ ਐਨੀਮਲ ਮੂਵੀ ਦੇ ਵਿੱਚ ਕਿੰਨੇ ਆਪਣੇ ਸਰਦਾਰ ਵੀਰੇ ਆਪਾਂ ਦੇਖੇ ਆ, ਤੇ ਉਹਨਾਂ ਨੂੰ ਵੇਖਣ ਤੋਂ ਬਾਅਦ ਅੱਛਾ ਇਹ ਆਪਣੇ ਪੰਜਾਬ ਦੇ ਨੇ, ਇੱਧਰੋਂ ਵੀ ਅੱਛਾ ਇਹ ਆਪਣੇ ਸੀਗੇ, ਇੱਧਰ ਦੇ ਸੀਗੇ, ਇੱਦਾਂ ਫੀਲ ਹੁੰਦਾ।
ਬਿਲਕੁਲ ਬਿਲਕੁਲ, ਕਮਾਲ ਕਰਤੀ ਉਹਨਾਂ ਨੇ। ਹਾਂ। ਹੂੰ ਬਿਲਕੁਲ।
ਹਾਂਜੀ।
ਕੁੜੀ ਜਿਹਨੂੰ ਤੁਸੀਂ ਲੱਭਣ ਦੇ ਲਈ ਹੈਲਪ ਲਓਗੇ ਪੁਲਿਸ ਦੀ, ਉਹ ਕੀ ਕਹਿ ਰਹੀ ਹੈ ਤੁਹਾਨੂੰ, ਕਿਵੇਂ ਡਿਸਟਰਬ ਕਰ ਰਹੀ ਹੈ ਕਮੈਂਟਾਂ 'ਚ ਕੀ?
डिस्टर्ब, तेरा बाप तीसरी बार प्रधानमंत्री बन गया, तुम लोगों ने क्या उखाड़ लिया?
ਅੱਛਾ, IT wing ਸ਼ਾਇਦ ਹੋ ਸਕਦਾ ਕਿਸੇ ਪਾਰਟੀ ਦਾ IT cell ਹੋਵੇ।
Don't know, ਰੱਬ ਜਾਣਦਾ ਕੌਣ ਹੈ। ਬਟ ਉਹਨੂੰ ਮੈਂ ਸਨੈਪਚੈਟ ਤੋਂ ਬਲੌਕ ਕਰਤਾ। ਮੈਂ ਕਿਹਾ ਕਿਉਂ ਕਿਸੇ ਦੀ ਇੰਨੀ ਜ਼ਿਆਦਾ ਸੁਣਨੀ, ਦਫਾ ਕਰੋ, ਕਿਉਂਕਿ ਮੇਰੇ ਚਾਹਣ ਵਾਲਿਆਂ ਨੇ ਕਹਿਤਾ ਕਿ ਦੀਦੀ ਇਹਨੂੰ ਬਲੌਕ ਕਰ ਦਿਓ। ਭੈਣਾਂ ਮੇਰੀਆਂ ਬੜੀਆਂ ਸਨੈਪਚੈਟ ਤੇ ਕਹਿੰਦੀਆਂ ਬਲੌਕ ਕਰ ਦਿਓ, ਲੋੜ ਨਹੀਂ ਹੈਗੀ।
ਹੂੰ ਹੂੰ
ਆਪਾਂ ਬਲੌਕ ਕਰਤਾ। ਮੈਂ ਇੰਸਟਾ ਤੋਂ ਬਲੌਕ ਕੀਤੀ। ਹੁਣ ਉਹਨੂੰ ਹੋਰ ਕੁਛ ਨਹੀਂ ਮਿਲਦਾ, ਮੇਰੇ YouTube ਤੇ ਜਾ ਕੇ ਲੱਗੀ ਹੋਈ ਆ ਕਮੈਂਟ ਕਰ। ਸੋ ਹੁਣ ਮੇਰੇ ਕੋਲ ਆਖਰੀ ਰਾਹ ਹੀ ਬਚਦਾ ਕਿ ਮੈਂ ਸਾਈਬਰ ਕ੍ਰਾਈਮ 'ਚ ਇੱਕ ਵਾਰੀ ਉਹਦੀ ਆਈਡੀ ਵਗੈਰਾ ਦੇ ਕੇ ਤੇ ਉਹਦੀ ਡਿਟੇਲ ਲਵਾਂ ਕਿ ਉਹ ਹੈ ਕੌਣ, ਪਤਾ ਲੱਗੇ ਮੈਨੂੰ ਕਿ ਜਿਹਨੂੰ ਜੇ ਤਾਂ ਉਹ ਪੰਜਾਬ ਦੀ ਆ, ਫਿਰ ਤਾਂ ਇੰਨੇ ਕੁ ਥੱਪੜੇ ਖਾਊਗੀ ਨਾ ਮੇਰੇ ਤੋਂ ਵੀ ਤੈਨੂੰ ਪਤਾ ਹੀ ਨਹੀਂ ਵੀ ਪੰਜਾਬ ਆ ਕਿ ਕੀ ਹੈ।
ਹੂੰ
ਜੇ ਉਹ ਬਾਹਰ ਦੀ ਆ, ਉਹ ਤਾਂ ਵੀ ਖਾਊਗੀ ਕਿ ਤੇਰਾ ਹੱਕ ਕੀ ਬਣਦਾ ਸਾਨੂੰ ਬੋਲਣ ਦਾ, ਸਾਨੂੰ ਇਹ ਖਾਲਿਸਤਾਨੀ ਕਹਿ ਕੇ ਟੌਰਚਰ ਕਰਨ ਦਾ। ਬਈ ਤੁਸੀਂ ਕੀ ਸਮਝਦੇ ਹੋ?
ਫੌਜੀ ਦੀ ਕੁੜੀ।
ਮੈਂ ਫੌਜੀ ਦੀ ਕੁੜੀ ਹਾਂ, ਖਾਲਿਸਤਾਨੀ ਖਾਲਿਸਤਾਨ ਤੋਂ ਬਾਹਰ ਰਹਿ ਗਿਆ, ਮੈਂ ਫੌਜੀ ਦੀ ਕੁੜੀ ਹਾਂ।
ਹੂੰ
ਤੇ ਤੁਸੀਂ ਮੇਰੇ ਤੇ ਆਹ ਧਰੀ ਜਾਂਦੇ ਹੋ, ਇੰਨੇ ਇੰਨੇ ਕੁ ਜ਼ਿਆਦਾ ਮੈਸੇਜ ਕਰਦੀ ਆ ਨਾ, ਇੰਨੇ ਕੁ ਕਮੈਂਟ ਕਰਦੀ ਆ, ਹੱਦ ਹੀ ਕਰੀ ਪਈ ਆ ਉਹਨੇ।
ਹਾਂ।
ਲੱਭਾਂਗੇ ਜ਼ਰੂਰ।
ਲਾਈਫ 'ਚ ਅੱਗੇ ਹੁਣ ਕੀ ਪ੍ਰੋਜੈਕਟ ਆ ਰਹੇ ਆ?
ਫਿਲਹਾਲ ਇੰਡਸਟਰੀ ਤੋਂ ਕੋਈ ਪ੍ਰੋਜੈਕਟ ਨਹੀਂ ਹੈ ਮੇਰਾ,
ਕਾਰਨ
ਕਾਰਨ ਰੂਹ
ਹੋਰ ਪਾਸੇ?
ਹੋਰ ਪਾਸੇ ਹੋ ਗਈ ਆ ਤੇ ਹੌਲੀ ਹੌਲੀ ਹਟਣ ਦੀ ਕੋਸ਼ਿਸ਼ ਕਰ ਰਹੀ ਹਾਂ, ਘੱਟ ਕਰ ਰਹੀ ਹਾਂ, ਕਿਉਂਕਿ ਰੂਹ ਜਿਹੜੀ ਜੁੜ ਚੁੱਕੀ ਆ ਨਾ, ਉਹ ਬਾਬਾ ਦੀਪ ਸਿੰਘ ਜੀ ਵਾਲਾ, ਜਿੱਥੇ ਮੈਨੂੰ ਐਂ ਲੱਗਦਾ ਕਿ ਇਸ ਇੰਡਸਟਰੀ ਤੋਂ ਸਾਈਡ ਹੋਣਾ ਹੀ ਚੰਗੀ ਗੱਲ ਆ।
ਹੂੰ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਹਾਂਜੀ, ਵੀ ਸਾਈਡ ਹੋਣਾ ਹੀ ਚੰਗੀ ਗੱਲ ਆ। ਦੇਖੋ, ਚੰਗੇ ਵੱਡੇ ਪ੍ਰੋਜੈਕਟ ਸਾਨੂੰ ਤਾਂ ਮਿਲਣੇ ਨਹੀਂ, ਠੀਕ ਹੈ? ਉੱਥੇ ਕੰਪਰੋਮਾਈਜ਼ ਤਾਂ ਮੈਂ ਕਰਨਾ ਨਹੀਂ।
ਜੇ ਮਿਲਣੇ ਆ ਤਾਂ ਕੰਪਰੋਮਾਈਜ਼ ਤੁਸੀਂ ਕਰਨਾ ਨਹੀਂ।
ਕਿਉਂ ਕਰਾਂ? ਮੇਰੇ 'ਚ ਟੈਲੈਂਟ ਹੈਗਾ, ਮੈਂ ਮਾਡਲਿੰਗ ਕਰ ਸਕਦੀ ਹਾਂ। ਜੇ ਕੰਪਰੋਮਾਈਜ਼ ਕਰਕੇ ਕਰਨਾ ਤਾਂ ਮੈਂ ਨਹੀਂ ਕਰਨਾ।
ਵਿਆਹ ਕਦੋਂ ਕਰਾ ਰਹੇ ਹੋ?
ਤੁਸੀਂ ਵੀ ਉਹ ਕੁਐਸਚਨ ਪੁੱਛ ਲਿਆ।
<laughs> ਮੈਂ ਤਾਂ ਪੁੱਛਿਆ, ਤੁਹਾਨੂੰ ਕਮੈਂਟ ਬਹੁਤ ਆਉਂਦੇ ਇਹ, ਹੈ ਨਾ, ਕਿ ਵਿਆਹ ਕਰਾ ਲੈ, ਉਮਰ ਲੰਘ ਚੱਲੀ ਆ।
ਹੂੰ ਹੂੰ ਬਈ ਕਮੈਂਟ, ਬੁੱਢੀ ਹੋ ਗਈ ਵਿਆਹ ਕਰਾ ਲਾ, ਆਂਟੀ ਲੱਗਦੀ ਵਿਆਹ ਕਰਾ ਲਾ, ਹਨਾ, ਤੇ ਵਿਆਹ ਕਰਾ ਲਾ, ਪਿਓ ਦੇ ਸਿਰ ਤੇ ਆ, ਰੀਲਾਂ ਪਾਉਂਦੀ ਰਹਿੰਦੀ ਆ, ਪਿਓ ਦੀ ਕਮਾਈ ਖਾਂਦੀ ਆ, ਘਰ ਦਾ ਤੇ ਕੋਈ ਕੰਮ ਨਹੀਂ ਕਰਦੀ ਹੈਗੀ।
ਹਾਂ ਹਾਂ ਹਾਂ। ਹੂੰ
ਐਦਾਂ ਆਉਂਦੇ ਨੇ। ਦੇਖੋ, ਵਿਆਹ ਦੀ ਗੱਲ ਇਸ ਤਰ੍ਹਾਂ ਮੈਂ ਕਲੀਅਰ ਕਰ ਦੇਣਾ ਚਾਹੁੰਦੀ ਹਾਂ, ਕਿਸੇ ਦੀ ਜ਼ਿੰਦਗੀ ਕੋਈ ਨਹੀਂ ਜਾਣਦਾ।
ਹੂੰ
ਅੱਜ ਕੱਲ੍ਹ ਜੇ 20-20 ਸਾਲ ਦੀਆਂ ਜਵਾਕੜੀਆਂ, 18-18 ਸਾਲ ਦੀਆਂ ਜਵਾਕੜੀਆਂ ਵਿਆਹ ਕਰਾਈ ਜਾਂਦੀਆਂ ਨੇ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਹਾਂ ਵੀ ਕੋਈ ਉਮਰ ਦੀ ਵੱਡੀ ਹੈ ਜਾਂ ਛੋਟੀ ਹੈ ਜਾਂ ਕਿੱਦਾਂ ਹੈ ਕਿੱਦਾਂ।
ਹੂੰ
ਹਰੇਕ ਦਾ ਆਪਣਾ ਆਪਣਾ ਹਿਸਾਬ ਹੁੰਦਾ ਹੈ। ਮੇਰੇ 'ਤੇ ਬਹੁਤ ਜ਼ਿਆਦਾ ਰਿਸਪੋਂਸੀਬਿਲਟੀਆਂ ਨੇ। ਮੇਰੀ ਭੈਣ ਆ, ਮੇਰੇ ਡੈਡੀ ਆ, ਹੈ ਨਾ, ਮੇਰੇ ਪਾਪਾ ਬਿਮਾਰ ਹੋ ਜਾਂਦੇ ਆ ਕਈ ਵਾਰੀ, ਪ੍ਰੋਬਲਮਸ ਆ ਜਾਂਦੀਆਂ, ਸੋ ਕਿੰਨੇ ਤਰ੍ਹਾਂ ਦੀਆਂ, ਸੋ ਉਹਨਾਂ ਨੂੰ ਦੇਖਣਾ। ਰਹੀ ਗੱਲ ਵਿਆਹ ਦੀ, ਉਹ ਵੀ ਕਰਾ ਲਾਂਗੇ ਜਦੋਂ ਟਾਈਮ ਲੱਗੂਗਾ, ਜਦੋਂ ਲੱਗੂਗਾ।
ਹੂੰ
ਨਾਲੇ ਜ਼ਿੰਦਗੀ 'ਚ ਵਿਆਹ ਸਾਰਾ ਕੁਛ ਨਹੀਂ ਆ। ਆਪਦਾ ਕਮਾਉਂਦੇ ਹੋ, ਆਪਦਾ ਖਾਂਦੇ ਹੋ, ਸਹੀ ਟਾਈਮ ਦੇ ਉੱਤੇ ਸਭ ਕੁਝ ਹੋ ਜਾਂਦਾ ਹੁੰਦਾ। ਬਸ ਕਿਸੇ ਨੂੰ ਟੌਂਟ ਨਾ ਮਾਰਿਆ ਕਰੋ, ਜਿੱਦਾਂ ਇੰਸਟਾਗ੍ਰਾਮ ਵਾਲੇ ਮੈਨੂੰ ਮਾਰਦੇ ਰਹਿੰਦੇ, ਉਹ ਤੇ ਐ ਮਾਰਦੇ ਜਿਵੇਂ ਮੈਨੂੰ ਖਾਣ ਦੇਣ ਆਉਂਦੇ ਹੋਣ ਵੀ ਅਸੀਂ ਤੈਨੂੰ ਪੈਸਾ ਦਿੰਨੇ ਆ ਤੇ ਤੂੰ ਵਿਆਹ ਕਰਾ ਲਾ ਭਾਈ।
ਫਿਲਹਾਲ ਤੁਸੀਂ ਕਿਉਂਕਿ ਮਦਰ ਹੈ ਨਹੀਂ ਤੁਹਾਡੇ, ਤੇ ਬਾਪੂ ਨੂੰ ਮੁੰਡਿਆਂ ਵਾਂਗੂ ਸਾਂਭਣ ਦੀ ਕੋਸ਼ਿਸ਼ ਕਰ ਰਹੇ ਹੋ।
ਹਾਂਜੀ, ਮੈਂ ਡੇ 1 ਤੋਂ ਹੀ ਆਪਣੇ ਘਰਦਿਆਂ ਦਾ ਮੁੰਡਾ ਬਣ ਕੇ ਚੱਲੀ ਹਾਂ।
ਹੂੰ
ਮੈਂ ਕੀ ਕੰਡ ਮੈਂ ਉਹ ਦੱਸ ਦਿੰਦੀ ਹਾਂ, ਕਰਦਾ ਵਾਂ ਜਿਵੇਂ ਮੁੰਡੇ ਬੋਲਦੇ ਆ, ਮੈਂ ਇੱਦਾਂ ਹੀ ਬੋਲਦੀ ਹਾਂ, ਕਰ ਦਿੰਦਾ ਕੋਈ ਗੱਲ ਨਹੀਂ, ਇੱਦਾਂ ਹੀ ਬੋਲਦੀ ਹਾਂ ਮੈਂ ਸ਼ੁਰੂ ਤੋਂ ਹੀ ਆਪਣੇ ਘਰ 'ਚ।
ਹੂੰ ਹੂੰ
ਮੁੰਡਿਆਂ ਵਾਂਗੂ ਲੈ ਕੇ ਚੱਲਣਾ ਪੈਂਦਾ ਘਰ ਨੂੰ। ਜਦੋਂ ਘਰ 'ਚ ਪਤਾ ਹੋਵੇ ਨਾ ਕਿ ਆਪਣੇ ਘਰੇ ਕੋਈ ਮੁੰਡਾ ਨਹੀਂ ਆ ਤਾਂ ਆਪਣਾ ਘਰ ਸਾਂਭਣਾ ਵਾ, ਤਾਂ ਫਿਰ ਬੰਦੇ ਨੂੰ ਆਪਣੀ ਜ਼ਿੰਦਗੀ 'ਚ ਇੱਦਾਂ ਸਰਵਾਈਵ ਕਰਨਾ ਪੈਂਦਾ।
ਹੂੰ ਇਹ ਕੁੜੀ ਲਈ ਬਹੁਤ ਔਖਾ ਹੁੰਦਾ ਨਾ।
ਬਹੁਤ। ਤੁਸੀਂ ਚਾਰ ਬੰਦਿਆਂ ਨੂੰ ਜਾਣਦੇ ਹੋ, ਇੱਕ ਕੁੜੀ ਆ ਮੈਂ, ਮੈਂ ਪਲੰਬਰ ਨੂੰ ਵੀ ਜਾਣਦੀ ਹਾਂ, ਮੈਂ ਏਸੀ ਠੀਕ ਵਾਲੇ ਕਰਨ ਵਾਲੇ ਨੂੰ ਵੀ ਜਾਣਦੀ ਹਾਂ, ਮੈਂ ਫਰਿੱਜ ਠੀਕ ਕਰਨ ਵਾਲੇ ਨੂੰ ਜਾਣਦੀ ਹਾਂ, ਮੈਂ ਮੋਟਰਸਾਈਕਲ ਠੀਕ ਕਰਨ ਵਾਲੇ ਨੂੰ ਜਾਣਦੀ, ਮੈਂ ਹਰੇਕ ਤਰ੍ਹਾਂ ਦੇ ਬੰਦੇ ਨੂੰ ਜਾਣਦੀ ਹਾਂ।
ਹੂੰ ਹੂੰ
ਬਾਹਰਲੇ ਲੋਕ ਤੁਹਾਨੂੰ ਬਾਹਲਾ ਵਧੀਆ ਨਹੀਂ ਸਮਝਦੇ, ਬਾਹਰਲੇ ਲੋਕ ਤੁਹਾਨੂੰ ਬਾਹਲਾ ਵਧੀਆ ਨਹੀਂ ਸਮਝਦੇ। ਅੱਛਾ ਤੇਰੇ ਇੰਨੇ ਲਿੰਕ ਆ, ਤੂੰ ਇੰਨੇ ਜਾਣਿਆਂ ਨੂੰ ਜਾਣਦੀ ਆ। ਪਰ ਕਿਸੇ ਨੂੰ ਇਹ ਨਹੀਂ ਪਤਾ ਕਿ ਘਰ ਦਾ ਉਹ ਮੁੰਡਾ ਵਾ, ਧੀ ਨਹੀਂ। ਇਸ ਕਰਕੇ ਉਹਨੂੰ ਸਾਰੀਆਂ ਜ਼ਿੰਮੇਵਾਰੀਆਂ ਵੇਖਣੀਆਂ ਪੈਂਦੀਆਂ। ਮੇਰਾ ਪਿਓ ਬਜ਼ੁਰਗ ਆ, ਉਹਨੂੰ ਮੈਂ ਦੁਪਹਿਰ ਦੇ ਕਹਿ ਦੂੰਗੀ, ਦੁਪਹਿਰ ਧੁੱਪ ਦੇ ਵਿੱਚ ਮੈਂ ਕਹਿ ਦੂੰਗੀ ਡੈਡੀ ਆਹ ਫਲਾਣੀ ਚੀਜ਼ ਖਰਾਬ ਹੋ ਗਈ ਲੈ ਕੇ ਆਇਓ। ਉਹ ਜਵਾਨ ਤਾਂ ਹੈ ਨਹੀਂ। ਆਫ ਕੋਰਸ ਮੈਂ ਇਹੀ ਕਹੂੰਗੀ ਡੈਡੀ ਤੁਸੀਂ ਬੈਠੋ, ਰੈਸਟ ਕਰੋ, ਮੈਂ ਜਾਂਦੀ ਹਾਂ, ਮੈਂ ਕਰਦੀ।
ਹੂੰ
ਸੋ ਆਹ ਗੱਲ ਹੈ।
ਲਾਸਟ 'ਚ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਹਾਨੂੰ ਦੇਖ ਰਹੇ ਹੋਣ? ਕਾਫੀ ਪੋਜ਼ਿਟਿਵ ਸਾਡਾ ਇਹ ਪੋਡਕਾਸਟ ਰਿਹਾ ਹੈ।
ਜੀ।
ਸ਼ਾਇਦ ਲਾਈਫ ਦੇ ਤੁਹਾਡੇ ਆਪਣੇ ਤਜਰਬਿਆਂ ਦੇ ਵਿੱਚੋਂ ਤੁਹਾਡੇ ਤਜਰਬੇ ਕਿਸੇ ਦੀ ਮਦਦ ਕਰ ਸਕਣ, ਘੱਟੋ ਘੱਟ ਅੰਧ ਵਿਸ਼ਵਾਸ ਵਾਲੇ ਪਹਿਲੂ ਤੇ ਤਾਂ ਜ਼ਰੂਰ ਕਰਨਗੇ।
ਬਿਲਕੁਲ, ਪਹਿਲੂ ਹੈ ਤਾਂ ਜ਼ਰੂਰ ਕਰਨ। ਤੇ
ਕੀ ਕਹਿੰਦੇ ਹੋ ਯੂਥ ਜਿਹੜਾ ਤੁਹਾਨੂੰ ਪਸੰਦ ਕਰਦਾ, ਨਵੇਂ ਇਨਫਲੂਐਂਸਰਸ ਵੀ ਤੁਹਾਨੂੰ ਫੋਲੋ ਕਰਦੇ ਨੇ,
ਹਾਂਜੀ, ਇਹਨਾਂ ਨੂੰ ਲਾਈਫ ਦਾ ਫੰਡਾ ਇਹੀ ਮੇਨ ਗੱਲ ਜੋ ਮੈਂ ਸਮਝੀ ਆ ਨਾ, ਤੁਹਾਨੂੰ ਮੈਂ ਪਹਿਲਾਂ ਵੀ ਵਿੱਚ ਕਿਹਾ ਸੀਗਾ, ਸਬਰ, ਸਿਦਕ ਤੇ ਸ਼ੁਕਰਾਨਾ।
ਲਾਈਫ ਦਾ ਫੰਡਾ ਕੀ ਸਮਝ ਪਾਏ ਹੋ? ਹੂੰ ਜੀ,
ਜਦੋਂ ਤਿੰਨ ਚੀਜ਼ਾਂ ਆਪਾਂ ਨੂੰ ਕਰਨੀਆਂ ਆ ਜਾਂਦੀਆਂ ਨਾ, ਫਿਰ ਬੰਦਾ ਐਟੋਮੈਟਿਕਲੀ ਸਭ ਕੁਝ ਚੇਂਜ ਹੋਣਾ ਸ਼ੁਰੂ ਹੋ ਜਾਂਦਾ।
ਹੂੰ
ਜਦੋਂ ਅਸੀਂ ਆਪਣੇ ਰੱਬ ਤੇ ਵਿਸ਼ਵਾਸ ਕਰ ਲਿਆ ਨਾ, ਜਿਹੜਾ ਅਸਲ 'ਚ ਸਾਡਾ ਰੱਬ ਹੈ, ਰੱਬ ਸਾਡੇ ਚਾਰ ਚੁਫੇਰੇ ਹੈ, ਹਰ ਟਾਈਮ ਸਾਡੇ ਨਾਲ। ਰੱਬ ਜਿਹੜਾ ਹਮੇਸ਼ਾ ਸਾਡੇ ਨਾਲ ਆ, ਚਾਰ ਚੁਫੇਰੇ ਆਪਣੇ ਵੱਸਦਾ ਹੈ।
ਹੂੰ
ਜਦੋਂ ਅਸੀਂ ਉਹ ਸਭ ਕੁਝ ਸਮਝ ਲਿਆ ਨਾ, ਸਾਡੀ ਜ਼ਿੰਦਗੀ ਜਿਹੜੀ ਆ ਉਹ ਹੋਣ ਲੱਗ ਜਾਂਦੀ ਆ, ਪਟਰੀ ਤੇ ਐ ਆ ਜਾਂਦੀ ਆ, ਤੇ ਫਿਰ ਚੱਲਣੀ ਬਹੁਤ ਸੋਹਣੀ ਚੱਲਣ ਲੱਗ ਪੈਂਦੀ।
ਹੂੰ
ਬਾਹਲੇ ਪੈਸਿਆਂ ਦੇ ਪਿੱਛੇ ਨਾ ਭੱਜੋ, ਇੰਨੇ ਕੁ ਮੰਗੋ ਉਸ ਰੱਬ ਤੋਂ ਕਿ ਜਿਹਦੇ ਨਾਲ ਤੁਹਾਡਾ ਘਰ ਦਾ ਗੁਜ਼ਾਰਾ ਵਧੀਆ ਚੱਲੇ ਜਾਏ ਤੇ ਤੁਹਾਨੂੰ ਕਿਸੇ ਤੋਂ ਮੰਗਣਾ ਨਾ ਪਵੇ।
ਹੂੰ ਹੂੰ
ਦੂਜੀ ਗੱਲ ਇਹ ਕਿ ਜਿਹੜੇ ਵੀ ਮੈਨੂੰ ਦੇਖ ਰਹੇ ਆ, ਮੈਨੂੰ ਮਿਲਣ ਵਾਸਤੇ ਬਹੁਤ ਕਹਿੰਦੇ ਹੁੰਦੇ ਆ ਕਿ ਅਸੀਂ ਤੁਹਾਨੂੰ ਮਿਲਣਾ। ਅਗਰ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ ਤੇ ਸੈਚਰਡੇ ਤੁਸੀਂ ਆ ਜਿਓ ਸ਼ਹੀਦਾਂ ਸਾਹਿਬ, ਸ਼ਾਮੀ 5 ਵਜੇ ਤੋਂ ਲੈ ਕੇ ਅਗਲੇ ਦਿਨ ਐਤਵਾਰ ਦੇ 5:30 ਵਜੇ ਤੱਕ ਸਵੇਰੇ ਮੈਂ ਉੱਥੇ ਹੀ ਹੁੰਦੀ ਹਾਂ। ਚੁਪਹਿਰਾ ਸਾਹਿਬ ਕਰੋ, ਕੋਈ ਦਿਨ ਨਹੀਂ ਆ ਚੁਪਹਿਰਾ ਸਾਹਿਬ, ਜ਼ਰੂਰੀ ਨਹੀਂ ਕਿ ਤੁਸੀਂ ਐਤਵਾਰ ਕਰਨਾ, ਜਦੋਂ ਦਿਲ ਕਰਦਾ ਤੁਸੀਂ ਚੁਪਹਿਰਾ ਸਾਹਿਬ ਕਰੋ।
ਆਨੰਦ ਆਉਂਦਾ ਹੈ
ਬਹੁਤ ਬਹੁਤ ਜਿਹੜਾ ਸ਼ਹੀਦਾਂ ਸਾਹਿਬ ਦੇ ਵਿੱਚ ਸੇਵਾ ਕਰਕੇ ਆਨੰਦ ਆਉਂਦਾ ਨਾ, ਅਸੀਂ ਹੁਣ ਵੀ ਆਪਾਂ ਏਸੀ ਥੱਲੇ ਬੈਠੇ ਹਾਂ, ਉੱਥੇ ਪੱਖਾ ਨਹੀਂ ਲੱਗਾ ਹੁੰਦਾ, ਪਰ ਤੁਹਾਨੂੰ ਗਰਮੀ ਫੀਲ ਨਹੀਂ ਹੁੰਦੀ, ਤੁਹਾਨੂੰ ਸਕੂਨ, ਰੂਹ ਨੂੰ ਸਕੂਨ ਮਿਲਦਾ।
ਜੀ। ਹੂੰ
ਇੱਕ ਤਾਂ ਨਾ ਦਿਲ ਨੂੰ ਸਕੂਨ, ਰੂਹ ਨੂੰ ਸਕੂਨ ਮਿਲਦਾ।
ਹੂੰ
ਫੋਨ ਨਾਲ ਨਾ ਲੈ ਕੇ ਜਾਓ, ਮੈਂ ਨਹੀਂ ਲੈ ਕੇ ਜਾਂਦੀ, ਮੈਂ ਤੁਹਾਨੂੰ ਪਹਿਲਾਂ ਵੀ ਪਹਿਲਾਂ ਤੋਂ ਬਿਫੋਰ ਦੱਸਿਆ, ਫੋਨ ਨਾਲ ਨਾਲ ਲੈ ਕੇ ਜਾਓ।
ਜੀ। ਜੀ ਜੀ
ਮੇਰਾ ਫੋਨ, ਮੈਂ ਉੱਥੇ ਜਦੋਂ ਦਰਬਾਰ ਸਾਹਿਬ ਉੱਥੇ ਪਹੁੰਚ ਜਾਂਦੀ ਹਾਂ ਨਾ ਸ਼ਹੀਦਾਂ ਸਾਹਿਬ, ਜਿਹੜਾ ਕਮਰਾ ਲਿਆ ਹੁੰਦਾ ਮੈਂ, ਉਹ ਕਮਰਾ ਸਿਰਫ ਇਸ ਕਰਕੇ ਲਿਆ ਹੁੰਦਾ ਵੀ ਉਹ 'ਚ ਕੱਪੜੇ ਰੱਖਣੇ ਆ ਤੇ ਫੋਨ ਰੱਖਣਾ।
ਜੀ, ਹੂੰ ਹੂੰ
ਮੇਰੇ ਨਾਲ ਮੇਰੇ ਤੁਹਾਨੂੰ ਦੱਸਿਆ ਮੈਂ ਕਿ ਮੇਰੀ ਬੈਸਟ ਫਰੈਂਡ ਆ, ਉਹ ਜਾਂਦੀ ਆ। ਸਮਾਨ ਰੱਖ ਦਿਓ, ਸੇਵਾ ਕਰੋ, ਤੁਹਾਨੂੰ ਨਾ ਫੋਨ ਦੀ ਕਮੀ ਮਹਿਸੂਸ ਹੋਣੀ ਆ, ਨਾ ਤੁਹਾਨੂੰ ਕੁਝ ਮਹਿਸੂਸ ਨਹੀਂ ਹੋਣਾ, ਬਸ ਇੱਕ ਤੁਹਾਡੀ ਰੂਹ ਨੂੰ ਸਕੂਨ ਮਿਲਣਾ ਉੱਥੇ, ਤੇ ਉਹ ਸਕੂਨ ਬਹੁਤ ਵੱਡਾ ਹੈ।
ਹੂੰ ਹੂੰ ਹੂੰ
ਜਦੋਂ ਤੁਸੀਂ ਸਵੇਰੇ ਉੱਠੋ, ਮੂੰਹ ਧੋਣ ਦੀ ਲੋੜ ਨਹੀਂ ਆ, ਉੱਠਦਿਆਂ ਸਾਰ ਸਭ ਤੋਂ ਪਹਿਲਾਂ ਬੈੱਡ 'ਤੇ ਪੈ ਕੇ ਜਪਜੀ ਸਾਹਿਬ ਕਰੋ, ਫਿਰ ਬੈੱਡ ਤੋਂ ਥੱਲੇ ਪੈਰ ਲਾਓ।
ਹੂੰ
ਰਾਤ ਪਈ ਹੈ, ਸੌਣ ਲੱਗੇ ਹੋ, ਚੌਪਈ ਸਾਹਿਬ ਦਾ ਪਾਠ ਕਰੋ, ਫਿਰ ਤੁਸੀਂ ਸੌਵੋ। ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਟੁੱਟਣਗੇ ਔਰ ਸਭ ਕੁਝ ਰੱਬ ਤੇ ਛੱਡ ਦਿਓ। ਤੇ ਜੇ ਰੱਬ ਕਦੀ ਕੋਈ ਚੀਜ਼ ਤੁਹਾਨੂੰ, ਅਸੀਂ ਮੰਗਦੇ ਆ ਨਾ, ਕਈ ਵਾਰੀ ਮੰਗ ਲੈਂਦੇ ਹਾਂ, ਉਹ ਮੰਗ ਸਹੀ ਨਹੀਂ ਹੁੰਦੀ, ਸਾਨੂੰ ਸਹੀ ਲੱਗਦੀ ਹੈ ਪਰ ਰੱਬ ਸਾਡਾ ਮਾਂ ਵੀ ਹੈ, ਪਿਓ ਵੀ ਹੈ, ਉਹਨੂੰ ਸਹੀ ਨਹੀਂ ਲੱਗਦੀ। ਜੇ ਉਹ ਨਹੀਂ ਦਿੰਦਾ ਨਾ, ਤਾਂ ਵੀ ਉਹਦਾ ਸ਼ੁਕਰਾਨਾ ਕਰੋ ਕਿ ਸ਼ਾਇਦ ਨਹੀਂ ਮੇਰੇ ਲਈ ਸਹੀ, ਤੂੰ ਮੈਨੂੰ ਨਹੀਂ ਦਿੱਤਾ। ਸੋ ਆਹੀ ਕਹਿਣਾ ਚਾਹੂੰਗੀ ਕਿ ਸਭ ਮਿਲਦਾ, ਸਭ ਮਿਲਦਾ, ਬਟ ਸਹੀ ਸਮਾਂ ਆਉਣ ਦੇ ਉੱਤੇ ਮਿਲਦਾ।
ਜਦੋਂ ਸਹੀ ਸਮਾਂ ਆਉਂਦਾ ਫਿਰ ਚੀਜ਼ ਦੇ ਵੀ ਦਿੰਦਾ। ਹੂੰ ਹੂੰ ਹੂੰ। ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ।
Thank you so much ਜੀ, ਸਤਿ ਸ਼੍ਰੀ ਅਕਾਲ ਜੀ। Welcome.
ਸੋ ਭੈਣ ਦਾਬ ਹੋਣਾਂ ਨਾਲ ਗੱਲ ਕਰ ਰਹੇ ਸੀਗੇ, ਜ਼ਿੰਦਗੀ ਦੇ ਬਹੁਤ ਸਾਰੇ ਪੱਖਾਂ ਤੋਂ ਇਹਨਾਂ ਨੇ ਜਾਣੂ ਕਰਵਾਇਆ, ਇੰਡਸਟਰੀ ਦਾ ਇੱਕ ਰੂਪ ਸਾਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਨਾਲ ਦੀ ਨਾਲ ਵਿਸ਼ਵਾਸ, ਸਿੱਖੀ, ਅੰਧ ਵਿਸ਼ਵਾਸ, ਇਹ ਸਾਰੇ ਪਹਿਲੂਆਂ ਨੂੰ ਜੋ ਇਹਨਾਂ ਨੇ ਆਪਣੀ ਜ਼ਿੰਦਗੀ 'ਚ ਫੀਲ ਕੀਤਾ ਉਹ ਸਾਂਝਾ ਕੀਤਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਡਾ ਪੋਡਕਾਸਟ ਪਸੰਦ ਆਇਆ ਹੋਵੇਗਾ। ਆਪਦੀ ਫੀਡਬੈਕ ਕਮੈਂਟ ਬਾਕਸ ਜ਼ਰੂਰ ਰੱਖਿਓ। ਫਿਲਹਾਲ ਲਈ ਸਾਨੂੰ ਇਜਾਜ਼ਤ ਦਿਓ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।